ਹੈਲੋ।
ਹੈਲੋ।
ਹਾਂਜੀ, ਪਾਸਟਰ ਸੁਖਵਿੰਦਰ ਰਾਜਾ ਜੀ ਬੋਲ ਰਹੇ?
ਹਾਂਜੀ ਹਾਂਜੀ ਜੀ।
ਜੈ ਮਸੀਹ ਕੀ ਪਾਸਟਰ ਜੀ।
ਜੈ ਮਸੀਹ ਦੀ ਜੀ।
ਮੈਂ ਪਾਸਟਰ ਬੰਟੀ ਬੋਲ ਰਿਹਾ ਜੀ, ਅ, ਪਾਸਟਰ ਵੈਲਫੇਅਰ ਐਸੋਸੀਏਸ਼ਨ ਬਿਆਸ ਦਾ ਪ੍ਰਧਾਨ ਬੋਲ ਰਿਹਾ ਜੀ।
ਹਾਂਜੀ ਜੀ, ਕੀ ਹਾਲ ਜੀ, ਠੀਕ ਹੈ?
ਬਹੁਤ ਵਧੀਆ ਜੀ, ਕਿਰਪਾ ਪਰਮੇਸ਼ਵਰ ਦੀ। ਤੁਸੀਂ ਦੱਸੋ, ਘਰ ਪਰਿਵਾਰ ਠੀਕ ਠਾਕ ਸਭ?
ਹਾਂਜੀ ਜੀ, ਵਧੀਆ, ਦਇਆ ਕਰੋ, ਤੁਸੀਂ ਸੁਣਾਓ।
ਚਲੋ ਚੰਗਾ ਜੀ। ਅੱਛਾ ਪਾਸਟਰ ਰਾਜਾ ਜੀ, ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਤੁਸੀਂ ਸਟੇਜ ਦੇ ਉੱਪਰ ਖੁਦ ਵੀ ਡਾਂਸ ਕਰ ਰਹੇ ਆ, ਬਿਲਕੁਲ ਐਕਟਰਾਂ ਦੇ ਵਾਂਗੂ, ਔਰ ਤੁਹਾਡੀ ਕਲੀਸਿਆ ਵੀ ਡਾਂਸ ਕਰ ਰਹੀ ਹੈਗੀ ਹੈ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਦੱਸ ਸਕਦੇ ਹੋ ਬਾਈਬਲ ਦੇ ਵਿੱਚ ਇਹ ਸਾਨੂੰ ਕਰਨਾ ਜਾਇਜ਼ ਆ ਜਾਂ ਨਾਜਾਇਜ਼ ਆ? ਤੁਸੀਂ ਬਾਈਬਲ ਦੇ ਵਿੱਚੋਂ ਸਿਰਫ ਇਹਦਾ ਜਵਾਬ ਦਿਓ, ਸਿਰਫ ਉੱਦਾਂ ਨਹੀਂ ਆਪਾਂ ਕਹਿਣਾ ਜੀ ਖੁਸ਼ੀ ਆ ਜੀ ਖੁਸ਼ੀ। ਵੇਖੋ, ਇਸ ਤਰ੍ਹਾਂ ਦੇ ਲੋਕਾਂ ਨੂੰ ਨਹੀਂ ਦਿਖਾਈ ਜਾਂਦੀ ਹੈਗੀ, ਜੋ ਕਰ ਰਹੇ ਹੋ ਬਿਲਕੁਲ ਹੀ ਬਾਈਬਲ ਤੋਂ ਬਾਹਰ ਆ। ਤੁਸੀਂ ਬਾਈਬਲ ਦੇ ਵਿੱਚੋਂ ਕੋਈ ਪ੍ਰੂਫ ਦੇ ਸਕਦੇ ਆ?
ਕਿਹੜੀ ਗੱਲ ਚ ਬਾਹਰ ਚ? ਨਹੀਂ, ਤੁਸੀਂ ਦੱਸੋ, ਤੁਸੀਂ ਦੱਸੋ ਕਿਹੜੀ ਗੱਲੋਂ ਬਾਹਰ ਹੈ?
ਬਾਈਬਲ ਤੋਂ ਬਾਹਰ ਆ ਜੀ ਬਿਲਕੁਲ। ਇਹ ਜਿਹੜਾ ਡਾਂਸ ਕਰਨਾ ਆ, ਇਹ ਕਿੱਥੇ ਜਾਇਜ਼ ਹੈਗਾ ਦੱਸੋ ਮੈਨੂੰ, ਕਿ ਏਦਾਂ ਤੇ ਜਿੱਦਾਂ ਤੁਸੀਂ ਖੁਦ ਵੀ ਸਟੈਪ ਕਰ ਰਹੇ ਆ, ਔਰ ਉਹ ਕਿੱਥੇ ਬਾਈਬਲ ਦੇ ਵਿੱਚ ਆ ਜੀ?
ਕਿਸ ਤਰ੍ਹਾਂ? ਕਿਸ ਤਰ੍ਹਾਂ?
ਜਿਹੜੇ ਤੁਸੀਂ ਸਟੈਪ ਕਰ ਰਹੇ ਹੈਗੇ ਅੱਗੇ ਪਿੱਛੇ ਨੂੰ ਜਾ ਜਾ ਕੇ, ਔਰ ਤੁਹਾਡੀ ਕਲੀਸਿਆ ਕਲੀਸਿਆ ਵੇਖੋ ਆਤਮਾ 'ਚ ਨਹੀਂ, ਉਹ ਆਤਮਿਕ ਕੰਮ ਨਹੀਂ, ਉਹ ਡਾਂਸ ਆ।
ਤੁਸੀਂ ਪ- ਪਤਾ ਕੀ ਕਰੋ, ਪਤਾ ਕੀ ਕਰੋ, ਤੁਸੀਂ ਸੁਣਿਓ, ਮੇਰੀ ਗੱਲ ਸੁਣੋ ਨਾ।
ਜੀ।
ਕਿ ਜਿਹੜੇ ਮਸੀਹ ਸਿੰਗਰ ਨਹੀਂ ਆ,
ਜੀ ਜੀ।
ਉਹਨਾਂ ਨੂੰ ਬੇਨਤੀ ਕਰੋ ਕਿ ਇਹ ਜਿਹੜੇ ਸੈਡ ਸੌਂਗ ਗੀਤ ਕੱਢ ਦਿਆ ਕਰੋ।
ਨਹੀਂ ਨਹੀਂ ਨਹੀਂ, ਅੱਛਾ ਮੇਰੀ ਗੱਲ ਸੁਣੋ ਰਾਜਾ ਜੀ, ਪਹਿਲਾਂ ਮਸੀਹ ਤੁਸੀਂ ਮਸੀਹ ਸਿੰਗਰਾਂ ਨੂੰ ਫੋਲੋ ਕਰਦੇ ਕਿ ਬਾਈਬਲ ਨੂੰ, ਪ੍ਰਭੂ ਯਿਸੂ ਮਸੀਹ ਨੂੰ?
ਹਾਂਜੀ। ਮੈਂ ਕਹਿਣ ਦਾ ਮਤਲਬ ਕਿ ਜੇ ਆਪਾਂ ਪ੍ਰਭੂ ਦੇ ਨਾਂ ਤੇ ਨੱਚ ਲੈਂਦੇ ਲਾ ਲਓ ਹਨਾ, ਤੇ ਉਹ 'ਚ ਪਾਪ ਹੀ ਕੋਈ ਨਹੀਂ।
ਹਾਂਜੀ। ਨਹੀਂ ਨਹੀਂ, ਪਾਪ ਹੈਗਾ, ਸੌ ਪਰਸੈਂਟ ਪਾਪ ਆ ਜੀ। ਤੁਸੀਂ ਇੱਕ ਹਜ਼ੂਰੀ ਦੇ ਵਿੱਚ ਨਹੀਂ ਨਹੀਂ ਨਹੀਂ, ਤੁਸੀਂ ਇੱਕ ਤੁਸੀਂ ਫਿਰ ਮਸੀਹਤ ਨੂੰ ਬਦਨਾਮ ਕਰ ਰਹੇ ਨਾ ਇਸ ਤਰ੍ਹਾਂ।
ਉਹ ਫਿਰ ਤੁਸੀਂ ਤੁਸੀਂ ਨਾ ਨੱਚੋ ਨਾ। ਏਦਾਂ ਕੋਈ ਬਦਨਾਮ ਨਹੀਂ ਹੁੰਦਾ, ਬਦਨਾਮ ਹੋਰ ਤਰੀਕੇ ਨਾਲ ਹੁੰਦੇ।
ਨਹੀਂ, ਬਦਨਾਮ ਹੋ ਰਹੀ ਜੀ, ਬਦਨਾਮ ਹੋ ਰਹੀ ਹੈਗੀ ਆ। ਇਹੋ ਰੀਲ ਜਦੋਂ ਤੁਹਾਡੀਆਂ ਵੀਡੀਓ ਸਿੱਖ ਲੋਕ ਜਾਂ ਹਿੰਦੂ ਲੋਕ ਜਾਂ ਵੇਖਦੇ ਤੋਂ ਬਾਅਦ ਚ।
ਉਹ ਤੇ ਤੁਸੀਂ ਦੱਸੋ, ਮੇਰੀ ਗੱਲ ਸੁਣੋ, ਤੁਸੀਂ ਜਿਹੜੇ ਸਿੱਖ ਆ ਨਾ, ਉਹਨਾਂ ਨੂੰ ਖੁਸ਼ ਕਰਨ ਦਾ ਯਤਨ ਨਾ ਕਰੋ।
ਨਹੀਂ ਨਹੀਂ ਨਹੀਂ, ਮੈਂ ਕਿਸੇ ਨੂੰ ਖੁਸ਼ ਕਰਨ ਦੀ ਗੱਲ ਨਹੀਂ ਕਰ ਰਿਹਾ।
ਬਾਈਬਲ 'ਚ ਲਿਖਿਆ ਕਿ ਸੁਣਿਓ ਨਾ, ਬਾਈਬਲ 'ਚ ਲਿਖਿਆ ਕਿ ਜੇ ਮੈਂ
ਮੇਰੀ ਖੁਸ਼ ਕਰਨ ਦੀ ਨਹੀਂ, ਪਰ ਜਦੋਂ ਉਹ ਤੁਹਾਡੀਆਂ ਰੀਲਾਂ ਤੇ ਫਿਰ ਗਾਣੇ ਲਾ ਲਾ ਵਜਾਉਂਦੇ ਜਾਂ ਕੁਝ ਕਰਦੇ ਨਾ, ਉਹਦੇ ਚ ਮਸੀਹਤ ਬਦਨਾਮ ਹੁੰਦੀ ਆ।
ਸੁਣਿਓ ਨਾ, ਮੇਰੀ ਗੱਲ ਸੁਣੋ, ਬਾਈਬਲ 'ਚ ਲਿਖਿਆ ਜੇ ਮੈਂ ਮਨੁੱਖਾਂ ਨੂੰ ਖੁਸ਼ ਕਰਾਂ ਤਾਂ ਮੈਂ ਪਰਮੇਸ਼ਰ ਦਾ ਦਾਸ ਨਹੀਂ ਹਾਂ।
ਤੇ ਤੁਸੀਂ ਫਿਰ ਕਿਹਨੂੰ ਖੁਸ਼ ਕਰ ਰਹੇ ਜੀ ਉੱਥੇ? ਮਨੁੱਖਾਂ ਨੂੰ ਖੁਸ਼ ਕਰ ਰਹੇ ਨਾ?
ਮੈਂ ਮਨੁੱਖਾਂ ਨੂੰ ਨਹੀਂ ਕਰ ਰਿਹਾ।
ਤੁਹਾ- ਨਹੀਂ ਨਹੀਂ, ਤੁਹਾਡੇ ਅੱਗੇ ਲੋਕ ਨੱਚ ਰਹੇ, ਤੁਹਾਡੇ ਵੱਲ ਵੇਖ ਕੇ ਤੁਸੀਂ ਉਹਨਾਂ ਨੂੰ ਖੁਸ਼ ਕਰ ਰਹੇ ਕਿਉਂਕਿ ਨਹੀਂ ਨਹੀਂ, ਤੁਸੀਂ ਨੱਚਦੇ ਰਹਿਣਾ ਫਿਰ ਅਸੀਂ
ਅਸੀਂ ਤੇ ਨੱਚਦੇ ਰਹਿਣਾ ਵਾ, ਸਾਨੂੰ ਕੋਈ ਰੋਕ ਨਹੀਂ ਸਕਦਾ ਨੱਚਣ ਤੋਂ ਨਾ।
ਮੇਰੀ ਗੱਲ ਸੁਣੋ, ਫਿਰ ਸਾਡੇ ਨਾਲ ਬੈਠੋ, ਬਹਿ ਕੇ ਗੱਲ ਕਰੋ ਇੱਕ ਵਾਰੀ।
ਤੁਸੀਂ ਆ ਜਾਓ ਜਦੋਂ ਮਰਜ਼ੀ ਆ ਜਾਓ,
ਕਦੋਂ ਦੱਸੋ, ਟਾਈਮ ਦੱਸੋ ਤੁਸੀਂ।
ਜਦੋਂ ਮਰਜ਼ੀ ਆ ਜਾਓ।
ਨਹੀਂ, ਜਦੋਂ ਮਰਜ਼ੀ ਹੁਣ ਮੰਨ ਲਓ ਕਿ ਇਸ ਵੇਲੇ ਤੁਸੀਂ ਕਹੋ ਵੀ ਹੁਣੇ ਆ ਜਾਓ ਤੇ ਅਸੀਂ ਹੁਣੇ ਆ ਜਾਈਏ।
ਨਹੀਂ ਆਇਆ ਹੁਣ ਮੈਂ ਤੁਹਾਨੂੰ ਕਹੂੰਗਾ ਕਿ ਆ ਜਾਓ।
ਤੁਸੀਂ ਇੱਕ ਟਾਈਮ ਦਿਓ। ਹਾਂਜੀ ਹਾਂਜੀ, ਤੇ ਮੈਂ ਉਹੀ ਕਹਿ ਰਿਹਾ, ਤੁਸੀਂ ਟਾਈਮ ਦਿਓ, ਤੁਸੀਂ ਕੱਲ੍ਹ, ਪਰਸੋਂ, ਸੋਮਵਾਰ, ਮੰਗਲਵਾਰ, ਬੁੱਧਵਾਰ।
ਉਹ ਤੇ ਜਿਸ ਤਰ੍ਹਾਂ ਮਰਜ਼ੀ ਤੁਸੀਂ ਬਹਿ ਜਾਓ, ਨੱਚਣ ਤੋਂ ਤੇ ਕਿਸੇ ਦੀ ਹਿੰਮਤ ਵੀ ਨਹੀਂ ਹੈਗੀ, ਤਾਕਤ ਵੀ ਨਹੀਂ ਹੈਗੀ ਕਿ ਡੱਕ ਜੇ ਕੋਈ।
ਨਹੀਂ, ਜ਼ਰੂਰ ਜੀ, ਡੱਕਾਂਗੇ ਅਸੀਂ ਤੇ ਫਿਰ।
ਪ੍ਰਭੂ ਦੇ ਗੀਤਾਂ ਤੋਂ ਕਿਸੇ ਦੀ ਤਾਕਤ ਨਹੀਂ ਹੈਗੀ।
ਪ੍ਰਭੂ ਦੇ ਗੀਤਾਂ ਤੋਂ ਪ੍ਰਭੂ, ਤੁਸੀਂ ਇੱਕ ਸੇਵਕ ਹੈਗੇ ਆ ਖੁਦਾ ਦੇ, ਵਚਨ ਦੱਸੋ ਉਹਨਾਂ ਲੋਕਾਂ ਨੂੰ, ਉਹ ਪਾਪ ਤੋਂ ਬਾਹਰ ਹੋਣ।
ਤੇ ਬੱਚਾ ਤੁਸੀਂ ਬਾਕੀ ਆਈਡੀ ਖੋਲ ਕੇ ਵੇਖੋ ਨਾ,
ਮੈਂ ਵੇਖੋ ਜੀ, ਮੈਂ ਤੁਹਾਨੂੰ ਦੱਸਦਾ, ਤੁਹਾਡੀ ਜਿਹੜੀ ਵੀਡੀਓ ਉਹਦੇ 'ਚ ਬਿਲਕੁਲ ਗਲਤ ਆ, ਸੌ ਪਰਸੈਂਟ ਗਲਤ ਹੈਗਾ।
ਕਦੇ ਨਹੀਂ ਗਲਤ ਹੈਗਾ।
ਔਰ ਤੁਸੀਂ ਡਾਂਸ ਕਰ ਰਹੇ, ਤੁਸੀਂ ਸੇਵਕ ਆ ਖੁਦਾ ਦੇ, ਤੁਹਾਡਾ ਕੰਮ ਨਹੀਂ, ਫਰਜ਼ ਨਹੀਂ ਬਣਦਾ ਕਿ ਤੁਸੀਂ ਅਹ, ਜਿਹੜਾ ਡਾਂਸ ਕਰੋ ਅੱਗੇ ਪਿੱਛੇ ਹੋ ਕੇ। ਔਰ ਉਹ ਕੋਈ ਆਤਮਿਕ ਕੰਮ ਨਹੀਂ ਹੈਗਾ, ਆਤਮਾ ਤੋਂ ਬਾਹਰ ਕੰਮ ਹੈਗਾ।
ਪਾਸਟਰ ਬਲਜਿੰਦਰ ਨੂੰ ਵੀ ਡੱਕੋ, ਪਾਸਟਰ ਅੰਕੁਰ ਨੂੰ ਵੀ ਡੱਕੋ।
ਅੱਛਾ ਜੀ, ਮਤਲਬ ਮੇਰੀ ਗੱਲ ਸੁਣੋ ਕਿ ਜੇ ਤੁਸੀਂ ਮਤਲਬ ਕਹਿੰਦੇ ਕਿ ਤੁਸੀਂ ਉਹਨਾਂ ਵੱਲ ਵੇਖ ਕੇ ਤੁਸੀਂ ਕਿਹਨੂੰ ਫੋਲੋ ਕਰ ਰਹੇ, ਮੈਂ ਤੁਹਾਨੂੰ ਇਹ ਕਹਿ ਰਿਹਾ।
ਮੈਂ ਤੇ ਆਈ ਤੇ
ਤੁਸੀਂ ਅੰਕਲ ਨੂੰ, ਪਾਸਟਰ ਅੰਕੁਰ ਨੂੰ ਫੋਲੋ ਕਰ ਰਹੇ, ਪਾਸਟਰ ਬਲਜਿੰਦਰ ਨੂੰ, ਜਾਂ ਤੁਸੀਂ ਪ- ਨਹੀਂ ਨਹੀਂ, ਤੁਸੀਂ ਕਿਹਨੂੰ ਫੋਲੋ ਕਰ ਰਹੇ ਹੈਗੇ ਆ?
ਉਹ ਵੀ ਪ੍ਰਭੂ ਦੇ ਦਾਸ ਆ।
ਬਾਈਬਲ ਨੂੰ, ਪ੍ਰਭੂ ਯਿਸੂ ਮਸੀਹ ਨੂੰ ਜਾਂ ਪਾਸਟਰ ਨਰੂਲਾ ਸਾਹਿਬ ਨੂੰ?
ਤੁਸੀਂ ਕਿਹਨੂੰ ਕਰਦੇ?
ਮੈਂ ਬਾਈਬਲ ਨੂੰ।
ਹਾਂਜੀ, ਤੁਹਾਡਾ ਉਸਤਾਦ ਕਿਹੜਾ?
ਬਾਈਬਲ ਨੂੰ। ਹਾਂਜੀ,
ਤੁਹਾਡਾ ਤੁਹਾਡਾ ਉਸਤਾਦ ਕਿਹੜਾ?
ਮੇਰਾ ਸਟਾਰ ਜੋਨ ਸ਼ੰਕਰ ਰਾਓ ਹੈਗੇ ਆ।
ਤੇ ਉਹਨਾਂ ਨੂੰ ਤੁਸੀਂ ਫੋਲੋ ਨਹੀਂ ਕਰਦੇ?
ਨਹੀਂ, ਫੋਲੋ ਫੋਲੋ ਕਰਨ ਦਾ ਮਤਲਬ ਕੀ ਹੁੰਦਾ ਆ? ਬਾਈਬਲ ਦੇ ਵਿੱਚ ਕੀ ਲਿਖਿਆ? ਉਹ ਇਦਾਂ ਦੇ ਕੰਮ ਕਰਦੇ ਹੀ ਨਹੀਂ।
ਕਿੱਦਾਂ ਦੇ ਕਰਦੇ ਹੋ?
ਤੁਸੀਂ ਜਿਹੜਾ ਨੱਚਣਾ ਨਾ, ਜਾਂ ਤੁਸੀਂ ਵੀਡੀਓ ਬਣਾ ਕੇ ਨਾ ਪਾਓ, ਤੁਸੀਂ ਨੱਚ ਲਓ ਚਰਚ ਵਿੱਚ, ਭਾਵੇਂ ਸਾਰਾ ਦਿਨ ਨੱਚੋ। ਵੀਡੀਓ ਤੁਸੀਂ ਸਿਰਫ ਇਸ ਕਰਕੇ ਵੀਡੀਓ ਸਿਰਫ ਤੁਸੀਂ ਇਸ ਕਰਕੇ ਪਾ ਰਹੇ ਤਾਂ ਕਿ ਲੋਕ ਤੁਹਾਨੂੰ ਵੇਖਣ ਔਰ ਅੱਗੇ ਸ਼ੇਅਰ ਕਰਨ, ਤੁਸੀਂ ਪੈਸਾ ਕਮਾਓ ਉਹਦੇ ਤੋਂ ਵੀ।
ਇਹ ਤੇ ਆਪਾਂ ਤੇ ਮੇਰੀ ਗੱਲ ਲੋਕ ਵਾਧੂ ਵੇਂਹਦੇ ਪ੍ਰਭੂ ਤੇ ਨਾ, ਉਹ ਗਲਤ ਛੱਡ ਦਿਓ।
ਬਿਲਕੁਲ, ਉਹ ਤੇ ਸਿਰਫ ਤੁਸੀਂ ਪੈਸਾ ਕਮਾਉਣ ਲਈ ਕਰ ਰਹੇ ਨਾ, ਉਹ 'ਚ ਸੇਵਕ, ਉਸ ਉਹਨੂੰ ਸੇਵਕਾਈ ਦਾ ਨਾਂ ਨਾ ਦਿਓ ਵੀ ਮੈਂ ਸੇਵਾ ਕਰ ਰਿਹਾ ਕੁਛ। ਵੇਖੋ, ਅਸੀਂ ਤੁਹਾਨੂੰ ਦੱਸਦੇ ਹਾਂ, ਅਸੀਂ ਤੇ ਇਹਦੇ ਤੇ ਐਕਸ਼ਨ ਜ਼ਰੂਰ ਲਵਾਂਗੇ। ਤੁਸੀਂ ਸਾਨੂੰ ਸਮਾਂ ਦਿਓ ਜਾਂ ਬਹਿ ਕੇ ਸਾਡੇ ਨਾਲ ਵਿਚਾਰ ਕਰੋ।
ਦਿਲ ਖੋਲ ਕੇ ਲੈ ਲਓ ਐਕਸ਼ਨ, ਕੋਈ ਨਹੀਂ।
ਬਿਲਕੁਲ ਜੀ, ਨਹੀਂ ਅਸੀਂ ਤੇ ਕਰਾਂਗੇ ਕੁਛ ਨਾ ਕੁਛ ਫਿਰ, ਪਰ ਤੁਸੀਂ ਫਿਰ ਬੈਠੋ ਸਾਡੇ ਨਾਲ, ਤੁਸੀਂ ਸਮਾਂ ਦਿਓ, ਤੁਸੀਂ ਅਗਲੇ ਹਫ਼ਤੇ ਕਦੋਂ ਮਿਲਦੇ ਤੁਹਾਨੂੰ?
ਹੂੰ ਜੋ ਮਰਜ਼ੀ ਕਰ ਲਓ। ਨਹੀਂ, ਮੈਂ ਤੁਹਾਡਾ ਕਾਹਤੋਂ ਬੈਠਾ, ਤੁਸੀਂ ਤੁਸੀਂ ਐਕਸ਼ਨ ਲੈ ਲਓ ਜਿਹੜਾ ਲੈਣਾ।
ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਨਾ, ਕੋਈ ਪ੍ਰੋਬਲਮ ਨਹੀਂ।
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਫਿਰ ਆਪਾਂ ਜ਼ਰੂਰ ਮਿਲਦੇ ਹਾਂ ਔਰ ਅਸੀਂ ਤੁਹਾਨੂੰ ਮਿਲਾਂਗੇ ਵੀ ਇੱਕ ਦਿਨ ਜ਼ਰੂਰ, ਔਰ ਬਾਈਬਲ ਦੇ ਵਿੱਚੋਂ ਤੁਹਾਡੇ ਕੋਲੋਂ ਪੁੱਛਾਂਗੇ।
ਹਾਂ, ਜਦੋਂ ਮਰਜ਼ੀ। ਨਹੀਂ, ਤੁਸੀਂ ਐਕਸ਼ਨ ਲੈ ਲਓ ਨਾ।
ਤੇ ਅੱਛਾ, ਮੇਰੀ ਗੱਲ ਸੁਣੋ, ਜੇ ਐਕਸ਼ਨ ਲਵਾਂਗੇ ਤੇ ਫਿਰ ਜ਼ਰੂਰੀ ਕਿ ਮੈਂ ਅਸੀਂ ਪਤਾ ਕੀ ਸੋਚਦੇ ਹਾਂ ਕਿ ਸਾਡੀ ਆਪਣੀ ਕੌਮ ਬਦਨਾਮ ਹੁੰਦੀ ਆ, ਸਾਡੀ ਆਪਣੀਆਂ ਹੀ ਸੇਵਕਾਈਆਂ ਬਦਨਾਮ ਹੁੰਦੀਆਂ।
ਤੁਸੀਂ ਕਮੈਂਟ ਕਰ ਕਰਕੇ ਕਰਦੇ ਜੋ ਬਦਨਾਮ, ਬਦਨਾਮ ਤੁਸੀਂ ਕਰਦੇ ਜੋ।
ਤੁਸੀਂ ਕਰ ਰਹੇ ਜੀ ਬਦਨਾਮ ਆਹ ਡਾਂਸ ਜਿਹੜਾ ਤੁਸੀਂ ਡਾਂਸਿੰਗ, ਨਹੀਂ ਨਹੀਂ, ਤੁਸੀਂ ਡਾਂਸਿੰਗ ਕਲੱਬ ਬਣਾਤਾ ਚਰਚ ਨੂੰ।
ਤੁਸੀਂ ਗੈਰ ਕੌਮਾਂ ਨਾਲ ਰਲੇ ਹੁੰਦੇ ਨਾ। ਉਹ ਤੁਹਾਨੂੰ ਲੱਗਦਾ ਤੁਸੀਂ ਆਪਣਾ ਬਣਾਇਆ ਹੋਇਆ, ਇਹ ਤਾਂ ਨਹੀਂ ਬਣਿਆ।
ਤੇ ਡਾਂਸਿੰਗ ਕਲੱਬ ਆ ਤੁਹਾਡੇ ਸਾਰੇ ਲੋਕ, ਉਹ ਤੁਸੀਂ ਦੱਸੋ ਮੈਨੂੰ ਕਿਹੜਾ ਆਤਮਾ ਦਾ ਕੰਮ ਹੋ ਰਿਹਾ ਉੱਥੇ? ਤੁਸੀਂ ਦੱਸ ਦਿਓ ਕਿ ਬਾਹਰ 'ਚ ਕੋਈ ਆਤਮਾ ਨਚਾ ਰਿਹਾ ਇਹਨਾਂ ਲੋਕਾਂ ਨੂੰ, ਉਹ ਲੋਕ ਤੇ ਸਟੈਪ ਕਰ ਰਹੇ।
ਕਿੰਨੇ ਲੋਕ ਬਚਾਏ ਤੁਸੀਂ? ਕਿੰਨੇ ਚਰਚ ਵਿੱਚ ਆਉਂਦੇ ਤੁਹਾਡੇ ਲੋਕ?
ਹਾਂਜੀ,
ਤੁਹਾਡੇ ਚਰਚ ਵਿੱਚ ਕਿੰਨੇ ਲੋਕ ਆਉਂਦੇ?
ਮੇਰੇ ਚਰਚ ਵਿੱਚ ਕੋਈ ਨਹੀਂ ਆਉਂਦਾ ਜੀ, ਮੈਂ ਇਕੱਲਾ ਹੀ ਸੇਵਾ ਕਰਦਾ ਆਪਣੇ ਪਰਿਵਾਰ ਨੂੰ ਲੈ ਕੇ।
ਕਿੱਦਾਂ?
ਮੈਂ ਆਪਣੇ ਪਰਿਵਾਰ ਨਾਲ ਹੀ ਸੇਵਾ ਕਰਦਾ, ਕੋਈ ਨਹੀਂ ਆਉਂਦਾ ਚਰਚ ਵਿੱਚ।
ਹਾਂ, ਚਲੋ ਫਿਰ ਆਪਣੇ ਪਰਿਵਾਰ ਨੂੰ ਸਮਝਾਇਆ ਕਰੋ, ਬਾਈਬਲ 'ਚ ਲਿਖਿਆ ਰੋਮੀਆਂ ਚੌਦਾਂ ਦੇ ਕਿ ਪਰਾਏ ਟਹਿਲੂਏ ਤੇ ਤੇਰਾ ਕੋਈ ਹੁ- ਹੱਕ ਨਹੀਂ ਕਿ ਹੁਕਮ ਚਲਾਵੇ।
ਤੁਸੀਂ ਬਾਈਬਲ ਸਟੱਡੀ ਕੀਤੀ ਪਹਿਲਾਂ ਦੱਸੋ ਮੈਨੂੰ, ਤੁਹਾਨੂੰ ਪਤਾ ਵਚਨ ਦਾ ਕੀ ਮਤਲਬ ਹੈਗਾ?
ਕੀਤੀ ਹੈ, ਮੈਂ ਤਾਂ ਉਦਾਂ ਤੁਰਿਆ ਫਿਰਦਾ।
ਨਾ। ਤੁਸੀਂ ਕਿਤੇ ਬਾਈਬਲ ਸਟੱਡੀ ਕਰੋ, ਤੁਹਾਨੂੰ ਪਤਾ ਹੁੰਦਾ ਖੁਦਾ ਦੀ ਪਵਿੱਤਰ ਵੇਦੀ 'ਚ ਤੁਸੀਂ ਡਾਂਸ ਕਰ ਰਹੇ ਆ।
ਉਹ ਮੇਰੀ ਗੱਲ ਸੁਣ, ਉਹ ਤੁਹਾਡੀ ਜ਼ਿੰਮੇਵਾਰੀ ਨਾ।
ਖੁਦਾ ਦੀ ਹਾਈਕਲ ਦੇ ਵਿੱਚ ਪਹਿਲੋਂ ਬਾਈਬਲ ਬਾਈਬਲ ਪਹਿਲਾਂ ਤੁਸੀਂ ਪੜ੍ਹੀ ਹੁੰਦੀ ਨਾ, ਤੁਹਾਨੂੰ ਪਤਾ ਹੁੰਦਾ ਬਾਈਬਲ ਦੇ ਹਾਈਕਲ ਕਿਹਨੂੰ ਕਿਹਾ ਜਾਂਦਾ, ਖੁਦਾ ਦਾ ਮੰਦਿਰ ਕਿੱਦਾਂ ਦਾ ਹੁੰਦਾ ਆ।
ਜਿਹੜੀਆਂ ਭੇਡਾਂ ਤੁਹਾਡੇ ਕੋਲ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਚਾਰੋ ਨਾ।
ਤੇ ਤੁਸੀਂ ਅੱਛਾ ਤੁਸੀਂ ਆਪਣੀਆਂ ਚਾਰਦੇ ਆ?
ਜਿਹੜੀਆਂ ਪ੍ਰਭੂ ਨੇ ਸਾਡੇ ਸਪੁਰਦ ਕੀਤੇ ਉਹ ਸਾਡੀ ਜ਼ਿੰਮੇਵਾਰੀ ਹੈ।
ਨਹੀਂ ਨਹੀਂ ਨਹੀਂ, ਤੁਸੀਂ ਆਪਣੀਆਂ ਚਾਰਦੇ ਦੱਸੋ ਮੈਨੂੰ।
ਬਾਈਬਲ 'ਚ ਲਿਖਿਆ ਜਿਹੜੇ ਪ੍ਰਭੂ ਨੇ ਸਾਡੇ ਸਪੁਰਦ ਕੀਤੇ ਆ ਨਾ, ਉਹ ਅਸੀਂ ਚਾਰਦੇ, ਅਸੀਂ ਤੁਹਾਡੇ ਤੁਹਾਨੂੰ ਕੁਛ ਨਹੀਂ ਦਿੰਦੇ।
ਨਹੀਂ ਨਹੀਂ ਪਾਸਟਰ ਤੁਸੀਂ ਮੈਨੂੰ ਦੱਸੋ, ਤੁਸੀਂ ਆਪਣੀਆਂ ਚਾਰਦੇ, ਤੁਸੀਂ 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 ਆਪਣੀਆਂ ਚਾਰਦੇ ਆ?
ਤੁਸੀਂ ਨਾ ਪਤਾ ਕੀ ਕਰੋ, ਤੁਸੀਂ ਇਕੱਠੇ ਹੋ, ਜੋ ਮਰਜ਼ੀ ਕਰੋ, ਮੈਂ ਬਹਿਸ ਨਹੀਂ ਤੁਹਾਡੇ ਨਾਲ ਕਰਨੀ।
ਨਹੀਂ ਨਹੀਂ ਨਹੀਂ, ਤੁਸੀਂ ਸਿਰਫ ਮੈਨੂੰ ਵੇਖੋ ਜੀ, ਮੈਨੂੰ ਦੱਸੋ ਤੁਸੀਂ ਇੱਕ ਸਿਰਫ
ਜਿਹੜੀ ਤੁਹਾਡੇ ਜੋ ਵੀ ਤੁਹਾਡੀ ਤੁਹਾਡੇ ਦਿਲ 'ਚ ਦਰਦ ਹੈ ਨਾ, ਉਹ ਤੁਸੀਂ ਮੀਡੀਆ 'ਤੇ ਜ਼ਾਹਰ ਕਰੋ, ਥਾਣੇ 'ਚ ਜ਼ਾਹਰ ਕਰੋ, ਜਿੱਥੇ ਮਰਜ਼ੀ ਕਰੋ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਣੀਆਂ ਭੇਡਾਂ ਚਾਰਦੇ ਆ? ਤੁਸੀਂ ਇੰਨਾ ਸਿਰਫ ਦੱਸ ਦਿਓ, ਆਪਣੀਆਂ ਭੇਡਾਂ ਚਾਰਦੇ ਤੁਸੀਂ?
ਕਿੱਦਾਂ? ਕਿਹੜੀਆਂ?
ਤੁਸੀਂ ਮੈਨੂੰ ਕਹਿਣਾ ਕਿ ਆਪਣੀਆਂ ਭੇਡਾਂ ਚਾਰੋ, ਮੈਂ ਕਿਹਾ ਤੁਸੀਂ ਆਪਣੀਆਂ ਭੇਡਾਂ ਚਾਰਦੇ ਆ?
ਆਹ ਜਿਹੜੀਆਂ ਪ੍ਰਭੂ ਨੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਤੁਸੀਂ ਉਹਨਾਂ ਨੂੰ ਚਾਰੋ ਨਾ।
ਨਹੀਂ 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 ਨਹੀਂ, ਮੈਂ ਤੁਹਾਨੂੰ ਇਹ ਪੁੱਛ ਰਿਹਾ, ਤੁਸੀਂ ਆਪਣੀਆਂ ਭੇਡਾਂ ਚਾਰਦੇ ਆ?
ਤੇ ਜੇ ਨਹੀਂ ਹੈਗੇ ਤੁਹਾਡੇ ਕੋਲ ਫਿਰ ਤੇ ਇਸ ਤਰ੍ਹਾਂ ਬਹਿਸ ਬਾਜ਼ੀਆਂ
ਓਹੋ, ਫਿਰ ਵੇਖਿਆ ਤੁਸੀਂ ਮੇਰੀ ਗੱਲ ਦਾ, ਮੈਂ ਤੁਹਾਨੂੰ ਪੁੱਛ ਰਿਹਾ ਤੁਸੀਂ ਆਪਣੀਆਂ ਭੇਡਾਂ ਚਾਰਦੇ ਆ?
ਕਿਸ ਤਰ੍ਹਾਂ ਵਾਲਾ?
ਤੁਸੀਂ ਮੈਨੂੰ ਕਿਹਾ ਨਾ ਤੁਸੀਂ ਆਪਣੀਆਂ ਭੇਡਾਂ ਨੂੰ ਚਾਰੋ, ਉਹਨਾਂ ਨੂੰ ਸਮਝਾਓ। ਮੈਂ ਕਿਹਾ
ਹਾਂਜੀ, ਇਹ ਪ੍ਰਭੂ ਨੇ ਮੈਨੂੰ ਦਿੱਤੀ ਹੈ ਨਾ, ਮੇਰੀ ਜ਼ਿੰਮੇਵਾਰੀ ਹੈ, ਪ੍ਰਭੂ ਨੇ ਮੈਨੂੰ ਦਿੱਤੀ ਹੈ।
ਤੁ- ਤੁ- ਤੁਸੀਂ ਉਹਨਾਂ ਨੂੰ ਸਮਝਾ ਰਹੇ ਆ ਆਪਣੀਆਂ ਭੇਡਾਂ ਨੂੰ?
ਬਹੁਤ ਸਮਝਾਈਦਾ।
ਜੇ ਮੈਂ ਸੱਚ ਕਹਿਣਾ ਅਗਰ ਤੁਹਾਡੀ ਕਲੀਸਿਆ ਚ ਆ ਜਾਈਏ ਤੇ ਤੁਸੀਂ ਆਪਣੇ ਬਲ ਦੇ ਉੱਪਰ ਦਸ ਲੋਕ ਵੀ ਨਹੀਂ ਬਚਾਏ ਅੱਜ ਤੱਕ। ਉਹ ਸਭ ਦੂਜੀਆਂ ਚਰਚਾਂ ਦੇ ਲੋਕ ਆ ਤੁਹਾਡੇ ਕੋਲ, ਜਿਨ੍ਹਾਂ ਨੂੰ ਇਹ ਲਾਲਚ ਦਿੱਤਾ ਮਹੀਨੇ ਬਾਅਦ ਰਾਸ਼ਨ ਦੇਵਾਂਗੇ, ਕਦੀ ਕੁਛ ਦੇਵਾਂਗੇ, ਉਹ ਦੂਜੀਆਂ ਚਰਚਾਂ ਦੇ ਲੋਕ ਹੈਗੇ ਆ, ਤੁਹਾਡੀਆਂ ਆਪਣੀਆਂ ਭੇਡਾਂ ਨਹੀਂ ਹੈਗੀਆਂ।
ਤੁਸੀਂ ਏਦਾਂ ਕਰਿਓ, ਤੁਸੀਂ ਤੁਸੀਂ ਇੱਥੇ ਆ ਕੇ ਨਾ, ਤੁਸੀਂ ਇੱਥੇ ਆ ਕੇ ਤੇ ਕਹਿ ਦਿਓ ਕਿ ਮੈਂ ਤੁਹਾਨੂੰ ਰਾਸ਼ਨ ਦੇਣਾ।
ਨਹੀਂ ਨਹੀਂ ਨਹੀਂ, ਮੈਂ ਤੇ ਵੇਖੋ ਅਸੀਂ ਇਹੋ ਜਿਹੇ ਲਾਲਚ ਦਿੰਦੇ ਹੀ ਨਹੀਂ। ਅਸੀਂ ਮਦਦ ਕਰਦੇ ਹਾਂ, ਪਰ ਏਦਾਂ ਲਾਲਚ ਨਹੀਂ ਦਿੰਦੇ ਲੋਕਾਂ ਨੂੰ।
ਚਲੋ,
ਤੁਹਾਡੇ ਕੋਲ ਆਪਣੀਆਂ ਭੇਡਾਂ ਹੈ ਹੀ ਨਹੀਂ, ਤੁਸੀਂ ਸਭ ਦੂਜੀਆਂ ਚਰਚਾਂ ਦੀ ਚੋਰੀ ਕੀਤੀਆਂ ਹੈਗੀਆਂ ਆ।
ਮੈਂ ਤਾਂ ਇਹੀ ਕਹਿੰਦਾ ਕਿ ਤੁਸੀਂ ਜਿੱਦਾਂ ਮਰਜ਼ੀ ਲਾ ਲਓ ਤੁਸੀਂ,
ਬਿਲਕੁਲ ਸੌ ਪਰਸੈਂਟ ਚੋਰੀ ਕੀਤੀਆਂ। ਤੁਸੀਂ ਦਾਅਵੇ ਨਾਲ ਸਟੇਜ ਤੇ ਖੜੇ ਕੇ ਕਹਿ ਦਿਓ ਕਿ ਜਿਹੜੀਆਂ ਮੈਂ ਬਚਾਏ ਲੋਕ ਸਾਹਮਣੇ ਆ ਜਾਓ, ਵੇਖ ਲਓ ਦਸ ਲੋਕ ਵੀ ਨਹੀਂ ਹੋਣੇ ਜਿਹੜੇ ਤੁਸੀਂ ਆਪਣੇ ਬਲ ਨਾਲ ਬਚਾਏ ਹੋਣ।
ਉਹ ਤੁਸੀਂ ਸਾਹਮਣੇ ਆਓਗੇ ਫਿਰ ਪਤਾ ਲੱਗੂ। ਉਹ ਤੁਸੀਂ ਮੀਡੀਆ ਮੀਡੀਆ ਇਕੱਠਾ ਕਰੋ, ਜ਼ਿਆਦਾ ਕੋਈ ਨਹੀਂ,
ਮੀਡੀਆ ਦੇ ਵਿੱਚ ਕੀ ਕਹਿਣਾ ਸੀ, ਤੁਹਾਡੇ ਨਾਲ ਸਿੱਧੀ ਗੱਲ ਕਰਾਂਗੇ।
ਜਦੋਂ ਮਰਜ਼ੀ ਕਰ ਲਿਓ।
ਮੈਂ ਤਾਂ ਤੁਹਾਨੂੰ ਮੈਂ ਮੈਂ ਤਾਂ ਅੱਗੇ ਪੁੱਛਿਆ ਤੇ ਤੁਸੀਂ ਟਾਈਮ ਦਿਓ ਜੀ ਸਾਨੂੰ, ਦੱਸੋ ਅਸੀਂ ਤਿਆਰ ਹਾਂ, ਕੱਲ੍ਹ ਨੂੰ ਆ ਜਾਈਏ।
ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ। ਤੁਸੀਂ ਉੱਦਾਂ ਜਿੰਨੇ ਵੀ ਤੁਸੀਂ ਜਿਹੜੀ ਵੀ ਕਾਰਵਾਈ ਕਰਨੀ ਉਹ ਕਰ ਲਿਓ ਇਕੱਠੇ ਹੋ ਕੇ, ਮੇਰੇ ਇੰਨਾ ਟਾਈਮ ਨਹੀਂ ਹੈਗਾ।
ਤੁਸੀਂ ਹੁਣੇ ਕਿਹਾ ਕਿ ਮੈਨੂੰ ਕੋਈ ਨਹੀਂ ਆ ਜਾਓ ਆਪਾਂ ਬਹਿ ਕੇ ਕਰ ਲਾਂਗੇ, ਤੇ ਮੈਂ
ਬਹਿਸ ਬਾਜ਼ ਵਾਸਤੇ ਵਾਸਤੇ ਨਹੀਂ ਹੈਗਾ ਵੇਖੋ।
ਬਹਿਸਬਾਜ਼ੀ ਲਈ ਬਿਲਕੁਲ ਨਹੀਂ, ਬਹਿਸਬਾਜ਼ੀ ਲਈ ਨਹੀਂ, ਖੁਦਾ ਦੇ ਵਚਨ ਦੇ ਵਾਸਤੇ।
ਹਾਂ, ਇਹ ਨਹੀਂ ਹੈਗਾ। ਨਹੀਂ, ਬਚਨ ਤੁਸੀਂ ਇਹ ਤਰ੍ਹਾਂ ਪਤਾ ਕੀ ਹੁੰਦਾ ਵਾ, ਪਹਿਲਾਂ ਤੁਸੀਂ ਕਮੈਂਟ ਕਰਦੇ ਜੋ, ਪਹਿਲਾਂ ਕਈ ਕੁਛ ਕਰ ਲੈਂਦੇ ਤੇ ਬਾਅਦ ਚ ਮੁੜ ਕੇ ਤੁਸੀਂ
ਤੁਹਾਡੀ ਵੀਡੀਓ ਤੇ ਇੱਕ ਵੀ ਕਮੈਂਟ ਮੇਰਾ ਦਿਖਾ ਦਿਓ।
ਆਹ ਤੇ ਪਰ ਇਸ ਤਰ੍ਹਾਂ ਇੱਕ ਆਹ ਜਿਹੜਾ ਮੰਗਾ ਵਾ ਘੁਮਾਣ ਵਾਲਾ ਪਾਸਟਰ, ਉਹਨੂੰ ਤਾਂ ਬੋਲਣ ਦੀ ਤਮੀਜ਼ ਨਹੀਂ ਹੈਗੀ।
ਹੂੰ
ਉਹਨੂੰ ਕਹਿ ਜੱਟਾਂ ਵਾਲਾ ਦਿਮਾਗ ਆਪਣੇ ਚੋਂ ਬਾਹਰ ਕੱਢ ਪਹਿਲਾਂ।
ਤੁਹਾਨੂੰ ਮੈਂ ਦੱਸਦਾ ਪਹਿਲਾਂ, ਤੁਸੀਂ ਤੁਹਾਡੀ ਵੀਡੀਓ ਤੇ ਇੱਕ ਵੀ ਕਮੈਂਟ ਦਿਖਾਓਗੇ ਕਿ ਪਾਸਟਰ ਬੰਟੀ ਦਾ ਕਮੈਂਟ ਆਇਆ ਹੈਗਾ ਇਹਦੇ ਤੇ।
ਤੇ ਦੇਖੋਗੇ
ਮੈਂ ਤੁਹਾਨੂੰ ਡਾਇਰੈਕਟ ਫੋਨ ਕਰ ਰਿਹਾ ਸਿਰਫ ਇਸ ਕਰਕੇ ਕਿ ਸੋਸ਼ਲ ਮੀਡੀਆ ਤੇ ਆਪਣੀ ਕੌਮ ਦਾ ਮਜ਼ਾਕ ਨਾ ਬਣਾਈਏ।
ਮੇਰੀ ਗੱਲ ਸੁਣ, ਇਹ 'ਚ ਕੋਈ ਮਜ਼ਾਕ ਨਹੀਂ, ਮਜ਼ਾਕ ਹੁੰਦਾ ਵਾ।
ਤੁਸੀਂ ਜੇ ਨਹੀਂ, ਤੁਸੀਂ ਮਜ਼ਾਕ ਬਣਾਤਾ ਪਾਸਟਰ ਜੀ, ਤੁਸੀਂ ਮਜ਼ਾਕ ਬਣਾਇਆ।
ਨਹੀਂ ਨਹੀਂ, ਤੁਸੀਂ ਜਿੱਦਾਂ ਤੁਸੀਂ ਪਤਾ ਕਰੋ, ਤੁਸੀਂ ਇਕੱਠੇ ਹੋ ਕੇ ਤੇ ਪਲਾਨ ਬਣਾਓ ਨਾ, ਇੱਕ ਰੂਲ ਕੱਢੋ ਪੰਜਾਬ 'ਚ, ਠੀਕ ਹੈ?
ਹਾਂਜੀ
ਮੰਨ ਲਓ ਜਿਹੜੀ ਵੀ ਤੁਹਾਡੀ ਕਮੇਟੀ ਹੋਊਗੀ ਤੇ ਜਿਹੜੀ ਤੁਹਾਡੀ ਆਪਣੀ ਕਮੇਟੀ ਆ ਤੇ ਉਹ ਤੁਸੀਂ ਰੂਲ ਕੱਢੋ, ਤੁਸੀਂ ਨਾ ਨੱਚਣ ਦਿਓ ਕਿਸੇ ਨੂੰ, ਵੱਡੇ ਦਿਨ ਤੇ ਵੀ ਨਾ ਕਰਿਆ ਕਰੋ, ਨੱਚਿਆ ਕਰੋ।
ਜੀ, ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਤੁਹਾਨੂੰ ਪਹਿਲਾਂ ਅੱਗੇ ਕਹੀ ਕਿ ਤੁਸੀਂ ਨੱਚਣਾ ਤੇ ਫਿਰ ਵੀਡੀਓ ਬਣਾ ਕੇ ਕਿਉਂ ਪਾ ਰਹੇ ਜਾਂ ਨੱਚੀ ਜਾਓ ਭਾਵੇਂ ਸਾਰੀ ਰਾਤ, ਭਾਵੇਂ ਸਾਰੀ ਜ਼ਿੰਦਗੀ ਨੱਚੀ ਜਾਓ।
ਨਹੀਂ, ਉਹ ਤੇ ਸਾਡਾ ਆਪਣਾ ਚੈਨਲ ਹੈ ਨਾ, ਜਿਸ ਤਰ੍ਹਾਂ ਮਰਜ਼ੀ ਪਾਈਏ ਲਾ ਲਓ, ਉਹ ਕਹਿੰਦੇ ਪਰੇਸ਼ਾਨ ਉਹ ਜਿਸ ਤਰ੍ਹਾਂ ਮਰਜ਼ੀ।
ਉਹ ਸਿਰਫ ਪੈਸਾ ਕਮਾਉਣ ਲਈ ਕਰ ਰਹੇ ਨਾ, ਉਹ ਤੇ ਸਿਰਫ ਪੈਸਾ ਕਮਾਉਣ ਲਈ ਕਰ ਰਹੇ ਨਾ।
ਸਾਨੂੰ ਤੇ ਇੱਕ ਰੁਪਈਆ ਵੀ ਨਹੀਂ ਦਿੱਤਾ।
ਲੈ ਲਾ, ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਤੋਂ, ਯੂਟਿਊਬ ਤੋਂ ਪੈਸਾ ਕਮਾਉਣ ਲਈ ਕਰਦੇ। ਮੈਨੂੰ ਪਤਾ ਇਹਨਾਂ ਸਾਰੀਆਂ ਚੀਜ਼ਾਂ ਦਾ ਕਿਉਂ ਕੀਤਾ ਜਾਂਦਾ ਹੈਗਾ।
ਹਾਂਜੀ ਹਾਂਜੀ, ਇਹ ਤੇ ਕਰੋੜਾਂ ਅਰਬਾਂ ਆਉਂਦਾ ਕੰਮ ਆ।
ਆਉਂਦਾ ਹੈ ਜੀ। ਲਓ, ਤੁਹਾਨੂੰ ਲੱਗ ਤੁਸੀਂ ਇਹ ਸਿਰਫ ਕਲੀਸਿਆ ਨੂੰ ਸਮਝਾ ਸਕਦੇ ਕਿ ਮੈਂ ਪੈਸਾ ਨਹੀਂ ਕਮਾਉਣਾ।
ਹੂੰ।
ਮੈਂ ਵੇਖਦਾ ਜਿੰਨੇ ਸੇਵਕ ਇੱਦਾਂ ਦੀਆਂ ਵੀਡੀਓ ਪਾਉਂਦੇ ਨਾ, ਉਹ ਇਸੇ ਕਰਕੇ ਪਾਉਂਦੇ ਹੈਗੇ ਕਿ ਉਹਨਾਂ ਨੂੰ ਪੈਸਾ ਮਿਲੇ।
ਨਹੀਂ, ਮੈਂ ਤੇ ਕਲੀਸਿਆ ਨੂੰ ਕਹਿੰਦਾ ਕਿ ਮੈਨੂੰ ਪ੍ਰਭੂ ਵਾਧੂ ਦਿੰਦੇ ਆ। ਮੈਂ ਤਾਂ ਕਹਿੰਦਾ ਕਲੀਸਿਆ ਨੂੰ ਕਿ ਪ੍ਰਭੂ ਮੈਨੂੰ ਵਾਧੂ ਦਿੰਦੇ ਆ, ਸਾਰੇ ਪਾਸੋਂ ਵਾਧੂ ਦਿੰਦੇ ਆ।
ਤੇ ਮੈਂ ਤਾਂ ਤੁਹਾਨੂੰ ਇਹੋ ਕਹੂੰਗਾ ਵੀ ਆਹ ਚੀਜ਼ਾਂ ਜਿਹੜੀਆਂ ਬੰਦ ਕਰੋ, ਇਹ ਤੁਹਾਡੇ ਲਈ ਬਿਲਕੁਲ ਇਹ ਪਵਿੱਤਰ ਆਤਮਾ ਦੇ ਦੁਆਰਾ ਨਹੀਂ ਹੈਗੀਆਂ। ਤੁਸੀਂ ਪਵਿੱਤਰ ਆਤਮਾ ਦਾ ਮਜ਼ਾਕ ਬਣਾ ਰਹੇ ਹੈਗੇ ਆ ਔਰ ਖੁਦਾ ਦੇ ਵਚਨ ਤੋਂ ਬਿਲਕੁਲ ਤੁਸੀਂ ਦੂਰ ਹੈਗੇ ਆ। ਇਹ ਪਰਮੇਸ਼ਰ ਦਾ ਵਚਨ ਨਹੀਂ ਜੀ ਹੈਗਾ।
ਚਲੋ ਤੁਸੀਂ ਸੋਚਦੇ ਰਹੋ, ਪ੍ਰਭੂ ਤੁਹਾਨੂੰ ਅਸ਼ੀਸ਼ ਦੇਣ।
ਕੋਈ ਨਹੀਂ, ਜ਼ਰੂਰ ਜੀ, ਤੁਸੀਂ ਮਿਲਣ ਦਾ ਟਾਈਮ ਨਹੀਂ ਦਿੱਤਾ ਅਜੇ ਵੀ, ਇਹਦਾ ਮਤਲਬ ਹੈਗਾ ਕਿ ਤੁਹਾਡੇ ਕੋਲ ਨਾ ਤੇ ਖੁਦਾ ਦਾ ਕਲਾਮ ਆ ਔਰ ਨਾ ਹੀ ਤੁਹਾਡੇ ਕੋਲ ਖੁਦਾ ਹੈਗਾ। ਜੇ ਹੁੰਦਾ ਹੁੰਦਾ ਨਾ ਤੁਹਾਡੇ ਕੋਲ, ਤੁਸੀਂ ਉਸੇ ਆਓ ਜੀ ਮੇਰੇ ਨਾਲ ਬਹਿ ਕੇ ਗੱਲ ਕਰੋ।
ਆਹ ਪਰ ਤੁਸੀਂ ਬੈ- ਪਤਾ ਕੀ ਹੁੰਦਾ, ਅੱਗੇ ਬਿਸ਼ਪ ਆਏ ਸੀ ਮੇਰੇ ਕੋਲ, ਉਹ ਵੀ ਬਹਿਸਬਾਜ਼ੀ ਕਰਦੇ, ਉਹਨਾਂ ਨਾਲ ਪਤਾ ਸਹੀ ਨੀ ਲੱਗੀਦਾ ਬਹਿਸ। ਤੁਸੀਂ ਜਿਹੜੀ ਵੀ ਆਪਣੀ ਦੇਖੋ ਪਤਾ ਕੀ ਗੱਲ ਹੈ, ਤੁਸੀਂ ਜਿਹੜੀ ਵੀ ਤੁਹਾਡੇ ਅਹ ਤੁਹਾਡੀ ਕਮੇਟੀ ਹੈ ਨਾ, ਤੁਸੀਂ ਕਮੇਟੀ ਹੈ ਜਿਹੜੀ,
ਨਹੀਂ ਨਹੀਂ ਨਹੀਂ, ਆਪਾਂ ਮੈਂ ਤੁਹਾਨੂੰ ਦੱਸਦਾ, ਬਹਿਸਬਾਜ਼ੀ ਬਹਿਸਬਾਜ਼ੀ ਪਤਾ ਕੀ ਹੁੰਦੀ ਆ? ਬਹਿਸਬਾਜ਼ੀ ਅਲੱਗ ਹੁੰਦੀ ਆ, ਬਹਿਸਬਾਜ਼ੀ ਅਲੱਗ ਹੁੰਦੀ ਆ। ਆਪਾਂ ਖੁਦਾ ਦੇ ਕਲਾਮ ਦੇ ਵਿੱਚੋਂ ਕੁਝ ਗੱਲਬਾਤ ਕਰਾਂਗੇ, ਤੁਸੀਂ ਉਹਦਾ ਸਪਸ਼ਟੀਕਰਨ ਦੇ ਸਕਦੇ ਆ।
ਉਹ ਦੇਖੋ ਪਤਾ ਕੀ ਹੈ, ਹੁਣ ਮੰਨ ਲਓ ਕਿ ਮੈਂ ਕਹਿੰਦਾ ਕਿ ਤੁਸੀਂ ਕਿੱਦਾਂ ਹੋ ਜਾਂਦਾ, ਕਿਉਂਕਿ ਮੈਂ ਤੁਹਾਨੂੰ ਕਹਿਣਾ ਕਿ ਮੈਂ ਆਪਾਂ ਤੇ ਨੱਚਣਾ ਪ੍ਰਭੂ ਦੇ ਗੀਤਾਂ ਤੇ, ਹਨਾ, ਤੇ ਤੁਸੀਂ ਕਹਿਣਾ ਨਹੀਂ ਨੱਚਣਾ, ਤਾਂ ਫਿਰ ਬਹਿਸ ਹੀ ਹੁੰਦੀ ਨਾ ਉਹਦੇ ਨਾਲ ਉਹਦੇ ਨਾਲ
ਹੂੰ ਤੇ ਤੁਸੀਂ ਨਹੀਂ ਨਹੀਂ ਤੁਸੀਂ ਇਹਦਾ ਪ੍ਰੂਫ ਬਾਈਬਲ ਦੇ ਵਿੱਚੋਂ ਦਓਗੇ ਨਾ, ਫਿਰ ਆਪਾਂ ਮੰਨ ਜਾਂਗੇ।
ਕਿੱਦਾਂ?
ਤੁਸੀਂ ਸਾਨੂੰ ਬਾਈਬਲ ਦੇ ਵਿੱਚੋਂ ਪ੍ਰੂਫ ਦਓਗੇ ਨਾ, ਵੇਖੋ ਜੀ ਇੱਥੇ ਇਦਾਂ ਕਰ ਰਹੇ ਸੀ ਲੋਕ, ਮੈਂ ਤਾਂ ਕਰਕੇ ਕਰ ਰਿਹਾ।
ਅੱਛਾ, ਤੁਹਾਨੂੰ
ਕਿਉਂਕਿ ਆਪਾਂ ਤੇ ਬਾਈਬਲ ਦੇ ਵਚਨ ਤੋਂ ਜੇ ਬਾਹਰ ਹੋ ਗਏ ਤੇ ਫਿਰ ਫਾਇਦਾ ਹੀ ਕੀ ਹੋਇਆ?
ਅੱਛਾ, ਦਾਊਦ ਨਹੀਂ ਨੱਚਦਾ?
ਤਾਂ ਦਾਊਦ ਨੇ ਵਿਭਚਾਰ ਵੀ ਕੀਤਾ ਸੀ, ਉਹ ਵੀ ਕਰਿਆ ਕਰੋ ਫਿਰ।
ਕਿੱਦਾਂ? ਤੁਸੀਂ ਦਾਊਦ ਦਾਊਦ ਦਾ ਪ੍ਰ- ਪ੍ਰਚਾਰ ਨਹੀਂ ਕਰਦੇ ਤੁਸੀਂ ਦਾਊਦ ਦਾ?
ਦਾਊਦ ਨੇ ਬੈਸ਼ੋਬਾ ਨਾਲ ਵਿਭਚਾਰ ਵੀ ਕੀਤਾ ਸੀ। ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਜਿਹੜੀ ਗੱਲ ਕਰ ਰਿਹਾ ਦਾਊਦ, ਅੱਛਾ ਚਲੋ ਠੀਕ ਆ ਜੀ, ਚਲੋ ਮੈਂ ਤੁਹਾਡੇ ਨਾਲ ਆ ਜਾਂਦਾ, ਬਿਲਕੁਲ ਸਹਿਮਤ ਹੋ ਗਿਆ।
ਤੁਸੀਂ ਮੈਨੂੰ ਦੱਸੋ ਨਾ, ਜਵਾਬ ਦਿਓ। ਹੂੰ ਹੂੰ ਕਿੱਦਾਂ ਸੰਦੂਕ ਦੇ ਗਾੜੀ?
ਦਾਊਦ ਕਿੱਥੇ ਨੱਚਿਆ ਸੀ? ਨਹੀਂ ਨਹੀਂ ਨਹੀਂ, ਕਿੱਥੇ ਨੱਚਿਆ ਸੀ?
ਕਿੱਦਾਂ?
ਨੱਚਿਆ ਕਿੱਥੇ ਸੀ? ਉਹ ਹੈਕਲ ਦੇ ਅੰਦਰ ਸੀ ਕਿ ਬਾਹਰ ਸੀ?
ਜਦੋਂ ਪ੍ਰਭੂ ਦਾ ਸੰਦੂਕ ਲੈ ਕੇ ਆ ਰਿਹਾ ਸੀ ਨਾ।
ਨਹੀਂ ਨਹੀਂ, ਬਾਹਰ ਸੀ ਕਿ ਅੰਦਰ ਸੀ?
ਕਿੱਦਾਂ? ਜਿੱਥੇ ਖੁਦਾ ਦਾ ਵਚਨ ਹੁੰਦਾ ਨਾ, ਉੱਥੇ ਖੁਦਾ ਹੁੰਦਾ ਬਸ।
ਦਾਊਦ ਹੈਕਲ ਤੋਂ ਬਾਹਰ ਸੀ ਕਿ ਅੰਦਰ? ਨਹੀਂ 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 ਪਾਸਟਰ ਜੀ, ਬਾਈਬਲ ਬਾਈਬਲ ਨੂੰ ਨਾ ਪੜ੍ਹੋ ਵੀ ਜ਼ਰੂਰ, ਏਦਾਂ ਨਹੀਂ ਸਿਰਫ ਇੱਕ ਨੇ ਕਹਿਤਾ ਦਾਊਦ ਨੱਚਿਆ ਸੀ।
ਉਹ ਤੁਸੀਂ ਗੱਲ ਛੱਡ ਦਿਓ। ਮੈਂ ਪੜ੍ਹਦਾ ਬਾਈਬਲ, ਤੁਸੀਂ ਮੈਨੂੰ ਨਾ ਸਿਖਾਉਣ ਦੀ ਕੋਸ਼ਿਸ਼ ਕਰੋ।
ਨਹੀਂ ਨਹੀਂ, ਤੁਸੀਂ ਪੜ੍ਹਦੇ ਨਹੀਂ, ਪੜ੍ਹਦੇ ਨਹੀਂ, ਫਿਰ ਤੁਸੀਂ ਇੱਕ ਸਵਾਲ ਹੀ ਨਾ ਕਰਦੇ। ਦਾਊਦ ਨੇ ਵਿਭਚਾਰ ਕੀਤਾ ਸੀ, ਦਾਊਦ ਨੇ ਛਿਆਹਠ ਲੜਾਈਆਂ ਲੜੀਆਂ ਸੀ, ਉਹ ਵੀ ਲੜੋ ਜਾ ਕੇ ਫਿਰ।
ਮੈਂ ਤੁਹਾਨੂੰ ਕਹਿੰਦਾ ਜਿਹੜੀ ਅਹ, ਮੂਸਾ ਦੇ ਭੈਣ ਮਰੀਅਮ ਹੈ ਨਾ, ਉਹ ਡਫਲੀ ਵਜਾਉਂਦੀ ਕਿਹੜੀ ਨੱਚਦੀ, ਫਿਰ ਜਿਫਤਾ ਦੀ ਕੁੜੀ ਨੱਚਦੀ, ਠੀਕ ਹੈ, ਕਿੰਨੇ ਬਾਈਬਲ 'ਚ ਹੋਏ ਜਿਹੜੇ ਤੇ ਉਹ ਲੰਗੜਾ ਚੱਲਿਆ, ਉਹ ਨੱਚਦਾ ਸੀ, ਉਹ ਕੀ ਕਰਦਾ ਸੀ?
ਹੂੰ। ਨਹੀਂ ਨਹੀਂ ਨਹੀਂ, ਤੁਸੀਂ ਉਹਨਾਂ ਨਹੀਂ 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 ਪਾਸਟਰ ਜੀ, ਤੁਸੀਂ ਸੌ ਪਰਸੈਂਟ ਗਲਤ ਜੇ, ਮੈਂ ਤੁਹਾਨੂੰ ਦੱਸਾਂ, ਕਿਉਂਕਿ ਤੁਹਾਨੂੰ ਪਤਾ ਨਹੀਂ ਬਾਈਬਲ ਦੇ ਬਾਰੇ।
ਤੁਸੀਂ ਲਿਖ ਕੇ ਲਾ, ਤੁਸੀਂ ਬੈਨਰ ਬਣਾਓ। ਹਾਂ,
ਤੁਸੀਂ ਬਿਲਕੁਲ ਬਾਈਬਲ ਤੋਂ ਬਾਹਰ ਆ, ਤੁਹਾਨੂੰ ਨਹੀਂ ਪਤਾ ਕਿਸੇ ਵਚਨ ਦਾ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਬੈਨਰ ਬਣਾਓ, ਵੱਡੇ ਵੱਡੇ ਫਲੈਕਸੀ ਬੋਰਡ ਲਿਖ ਕੇ ਤੇ ਉੱਤੇ ਲਿਖ ਦਿਓ ਮੇਰੇ ਬਾਰੇ।
ਨਹੀਂ, ਮੈਂ ਤੁਹਾਨੂੰ ਮੂੰਹ ਤੇ ਤੁਹਾਨੂੰ ਕਹਿ ਰਿਹਾ ਕਿ ਤੁਹਾਨੂੰ ਨਹੀਂ ਪਤਾ ਬਾਈਬਲ ਦਾ। ਜੇ ਪਤਾ ਹੁੰਦਾ ਤੁਸੀਂ ਆ ਤੁਸੀਂ ਆ ਜੇ।
ਆ ਤੇ ਤੁਸੀਂ ਮੇਰੇ ਨਿਆਂਕਾਰ ਥੋੜਾ ਜੋ,
ਹਾਂਜੀ,
ਤੁਸੀਂ ਮੇਰੇ ਨਿਆਈ ਥੋੜਾ ਜੋ, ਨਾ ਹੀ ਤੁਸੀਂ ਮੇਰੇ ਪਾਸਟਰ ਜੋ।
ਨਹੀਂ, ਨਿਆਈ ਪਾਸਟਰ ਦੀ ਗੱਲ ਨਹੀਂ ਦੀ ਗੱਲ ਹੁੰਦੀ ਹੈਗੀ ਕਿ ਆਪਾਂ ਇਹਦੇ ਵਿਚਾਰ ਤੇ ਕਰੀਏ ਘੱਟੋ ਘੱਟ।
ਮੇਰੀ ਤੁਸੀਂ ਵਿਚਾਰ ਇੱਧਰ ਜਿੱਧਰ ਜਿੱਧਰ ਕਰਨੇ ਉੱਧਰ ਕਰੋ, ਜੇ ਤੁਹਾਡੇ ਮੈਂ ਤੁਹਾਡੇ ਮੰਨਦਾ ਨੀ ਵਿਚਾਰ।
ਅੱਛਾ, ਮੈਨੂੰ ਇੱਕ ਗੱਲ ਦੱਸੋ ਤੁਸੀਂ, ਪਰ ਬਾਈਬਲ 'ਚ ਪੌਲਸ ਜਿਹੜਾ ਸੀ, ਪੌਲਸ ਖੁਦਾ ਦਾ ਦਾਸ ਜਾ ਕੇ ਹਰ ਜਗ੍ਹਾ ਦੇ ਉੱਪਰ ਬਹੁਤ ਸਾਰੇ ਲੋਕਾਂ ਦੇ ਨਾਲ ਵਾਦ ਵਿਵਾਦ ਕਰਦਾ ਸੀ, ਤੁਸੀਂ ਕਹੋ ਕਿ ਉਹ ਨਿਆਈ ਨਹੀਂ ਸੀ ਲੋਕਾਂ ਦਾ?
ਉਹ ਤੁਸੀਂ ਇੱਧਰ ਜਿੱਦਾਂ ਨੂੰ ਕਰਨਾ ਉੱਧਰ ਕਰੋ ਨਾ ਜਾ ਕੇ।
ਨਹੀਂ, ਸਾਨੂੰ ਤੇ ਵੇਖੋ ਖੁਦਾ ਨੇ ਸਭ ਜਗ੍ਹਾ ਤੇ ਹੁਕਮ ਲਾਇਆ ਨਾ, ਇੱਕ ਦੂਜੇ ਨੂੰ ਚਿਤਾਓ, ਉਹ ਹਰ ਜਗ੍ਹਾ ਤੇ ਚਿਤਾਓ ਇੱਕ ਦੂਜੇ ਨੂੰ ਕਿ ਤੁਸੀਂ ਜੇ ਗਲਤ ਜੇ ਕੋਈ ਗਲਤ ਕੰਮ ਕਰਦਾ ਉਹਨੂੰ ਬਾਹਰ ਕੱਢੋ ਉਹਦੇ ਚੋਂ।
ਉਹ ਮੇਰੇ ਤੇ ਨੀ ਤੁਹਾਡਾ ਹੁਕਮ ਫਿਰ। ਉਹ ਕੋਈ ਗੱਲ ਨੀ, ਉਹ ਤੁਸੀਂ ਆਪਣੇ ਜਿਹੜਾ ਜਿਹੜਾ ਤੁਹਾਡਾ ਇੱਥੇ ਚਰਚ ਉਹ 'ਚੋਂ ਕਰ ਸਕਦੇ।
ਤੇ ਤੁਸੀਂ ਜਿਹੜੇ ਹਵਾਲੇ ਬਾਈਬਲ ਦੇ ਦੇ ਰਹੇ ਨਾ, ਜਿਹੜੇ ਤੁਸੀਂ ਬਾਈਬਲ ਦੇ ਹਵਾਲੇ ਦੇ ਰਹੇ, ਪਹਿਲਾਂ ਉਹਨਾਂ ਨੂੰ ਪੜ੍ਹੋ। ਹਾਈਕਲ ਦੇ ਵਿੱਚ ਤੇ ਬੰਦਾ ਜਾ ਨਹੀਂ ਸੀ ਸਕਦਾ ਪਵਿੱਤਰਤਾ ਤੋਂ ਬਿਨਾਂ, ਤੁਸੀਂ ਕਹਿ ਰਹੇ ਉੱਥੇ ਅੱਜ ਡਾਂਸ ਕਰ ਰਹੇ ਤੁਸੀਂ ਜਾ ਜਾ ਕੇ,
ਤੇ ਕੋਈ ਗੱਲ ਨੀ, ਤੁਸੀਂ ਆਪੇ ਜੋ ਵੀ ਕਰਨਾ ਕਰੋ, ਆਪਾਂ ਤੇ ਏਦਾਂ ਹੀ ਕਰਨਾ, ਆਪਾਂ ਮੈਂ ਹੋਰ ਸਗੋਂ ਹੀ ਹੁਣ ਜ਼ਿਆਦਾ ਪਾਉਣੀ ਆ।
ਹੈ ਨਾ ਬਾਈਬਲ। ਚਲੋ ਕੋਈ ਨਹੀਂ, ਖੁਦਾ ਨੇ ਤੁਹਾਨੂੰ ਜਿਹੜਾ ਵੇਖਣਾ ਵੇਖਣਾ ਹੈਗਾ। ਤੁਸੀਂ ਜੇ ਇਹ ਬੋਲ ਰਹੇ ਨਾ ਕਿ ਤੁਹਾਨੂੰ ਆਪਣੀ ਗਲਤੀ ਨਹੀਂ ਲੱਗਦਾ ਕਿ ਮੇਰੀ ਗਲਤੀ, ਤੁਸੀਂ ਕਹਿੰਦੇ ਮੈਂ ਹੋਰ ਜ਼ਿਆਦਾ ਕਰੂੰਗਾ, ਤੇ ਤੁਹਾਡੇ ਕੋਲ ਇਹਦੇ ਤੋਂ ਜ਼ਿਆਦਾ ਕੁਝ ਹੈ ਵੀ ਨਹੀਂ, ਇਹ ਤੋਂ ਜ਼ਿਆਦਾ ਹੈ ਵੀ ਨਹੀਂ ਕੁਝ। ਤੁਹਾਡੇ ਕੋਲ ਉਮੀਦ ਵੀ ਨਹੀਂ ਕੀਤੀ ਜਾ ਸਕਦੀ ਕਿ ਤੁਸੀਂ ਕਲੀਸਿਆ ਨੂੰ ਜਿਹੜਾ ਹੈ ਬਰਬਾਦੀ ਦੀ ਰਾਹ ਤੇ ਲੈ ਕੇ ਜਾ ਰਹੇ ਹੈਗੇ ਆ, ਤੁਸੀਂ ਖੁਦਾ ਦੇ ਕਲਾਮ ਨੂੰ ਤੋੜ ਰਹੇ ਹੈਗੇ।
ਨਹੀਂ, ਆਪਾਂ ਤੇ ਪ੍ਰਭੂ ਦੇ ਨਾਂ 'ਚ ਜਿਹੜੇ ਆ,
ਨਹੀਂ ਨਹੀਂ, ਪ੍ਰਭੂ ਦੇ ਨਾਂ 'ਚ ਨਹੀਂ ਜੀ, ਇਹਨੂੰ ਪਾਸਟਰ ਜੀ ਪ੍ਰਭੂ ਦਾ ਨਾਂ ਨਾ ਦਿਓ, ਇਹਨੂੰ ਪ੍ਰਭੂ ਦਾ ਨਾਂ ਨਾ ਦਿਓ ਤੁਸੀਂ।
ਆਪਾਂ ਤੇ ਗੀਤ ਭਜਨ ਬੋਲਣੇ ਬੋਲਣੇ ਆ, ਨੱਚਣਾ ਵੀ ਆ।
ਇਹ ਆਰਾਧਨਾ ਨਹੀਂ ਆ ਨਾ ਤੁਹਾਡੀ ਕੋਈ, ਇਹ ਸਿਰਫ ਤੁਹਾਡਾ ਬਿਜ਼ਨਸ ਆ, ਤੁਸੀਂ ਬਿਜ਼ਨਸ ਕਰ ਰਹੇ ਸਿਰਫ, ਮੈਂ ਨਾ ਕਹਿ ਸਕਦਾ।
ਤੁਸੀਂ ਕਦੇ ਨੀ ਹੱਸਦੇ, ਰੋਂਦੇ ਰਹਿੰਦੇ ਤੁਸੀਂ?
ਹਾਂਜੀ, ਨਹੀਂ, ਮੈਂ ਬੜਾ ਖੁਸ਼ ਰਹਿੰਦਾ ਹੈਗਾ, ਕਿਤੇ ਮਿਲ ਕੇ ਵੇਖੋ ਮੈਨੂੰ, ਬੈਠੋ ਤੇ ਸਹੀ।
ਅੱਛਾ, ਜੇ ਖੁਸ਼ ਰਹਿੰਦੇ ਹੋ ਨਾ ਤੇ ਫਿਰ ਤੁਸੀਂ ਏਦਾਂ ਦਾ ਨਾ ਏਦਾਂ ਨਾ ਕਰੋ।
ਪਰ ਇਹ ਸਭ ਵੇਖੋ ਦੁੱਖ ਤੇ ਹੁੰਦਾ ਨਾ ਕਿ ਆਪਣੀ ਕੌਮ ਦੇ ਵਿੱਚ ਕੋਈ ਬੰਦਾ ਜੇ ਗਲਤੀ ਲੱਗਦੀ ਲੋਕ।
ਅੱਛਾ ਇਹ ਚੀਜ਼ ਨਹੀਂ ਨਹੀਂ ਚਲੋ ਨੱਚਣ ਦੀ ਤੁਸੀਂ ਆਹ ਵੀਡੀਓ ਵੇਖ ਲਈ ਆ, ਹਨਾ।
ਹੂੰ
ਅੱਛਾ ਜਿਹੜਾ ਪ੍ਰਚਾਰ ਕੀਤਾ ਉਹ ਨੀ ਤੁਹਾਨੂੰ ਦਿਖਦਾ?
ਪ੍ਰਚਾਰ ਮੈਨੂੰ ਤੇ ਪਾਈ ਕਿਸੇ ਨੇ ਸਿਰਫ ਇਹੀ ਵੀਡੀਓ, ਮੈਂ ਤੇ ਸੁਣਦਾ ਹੀ ਨਹੀਂ ਤੁਹਾਨੂੰ।
ਤੁਸੀਂ ਆਈਡੀ ਖੋਲ ਕੇ ਵੇਖੋ ਨਾ ਸਾਰੀ।
ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਆਈਡੀ ਮੈਂ ਤਾਂ ਤੁਹਾਨੂੰ ਵੇਖ ਪਸੰਦ ਹੀ ਨਹੀਂ ਕਰਦਾ, ਸੱਚੀ ਗੱਲ ਪੁੱਛੋ ਤੁਹਾਨੂੰ।
ਕਿਹਨੂੰ? ਤੇ ਮੈਂ ਕਿਹਾ ਮੈਂ ਕਦੋਂ ਕਹਿਣਾ ਕਿ ਤੁਸੀਂ ਮੈਨੂੰ ਪਸੰਦ ਕਰੋ।
ਨਹੀਂ ਨਹੀਂ, ਮੈਂ ਤੁਹਾਨੂੰ ਸੁਣਨਾ ਹੀ ਨਹੀਂ ਪਸੰਦ ਕਰਦਾ, ਕਿਉਂਕਿ ਮੈਨੂੰ ਪਤਾ ਤੁਸੀਂ ਅੱਗੇ ਵੀ ਤੁਹਾਡੀਆਂ ਕਿਸੇ ਨੇ ਵੀਡੀਓ ਪਾਈਆਂ ਸੀ ਨੱਚਣ ਨੁੱਚਣ ਵਾਲੀਆਂ, ਤੇ ਮੈਂ ਉਦੋਂ ਦਾ ਵੇਖਦਾ ਕਦੀ ਤੁਸੀਂ ਫੁੱਲ ਸਟਾਉਣ ਦੇ ਹੁੰਦੇ, ਤੇ ਮੈਨੂੰ ਉਦੋਂ ਦਾ ਨਹੀਂ ਹੈਗਾ ਕਿ ਯਾਰ ਜਿਹੜਾ ਬੰਦਾ ਬਾਈਬਲ ਤੋਂ ਬਾਹਰ ਇਹਨੂੰ ਕੀ ਸੁਣਨਾ ਹੈਗਾ। ਕੋਈ ਨੇਕ ਕੰਮ ਕਰੋ, ਤੁਹਾਨੂੰ ਕੋਈ ਸੁਣੇ ਵੀ।
ਤੁਸੀਂ ਨਾ ਤੁਸੀਂ ਨਾ ਸੁਣੋ, ਆਪਾਂ ਕਿਹੜਾ ਕਹਿ ਤੁਸੀਂ ਤੁਸੀਂ ਸੁਣੋ ਨਾ ਤਾਂ ਵੇਖੋ ਨਾ ਨਾ ਇਹ ਨੱਚਣ ਵਾਲੀ ਵੀ ਨਾ ਵੀਡੀਓ ਵੇਖੋ।
ਬਿਲਕੁਲ ਜੀ, ਮੈਂ ਬਿਲਕੁਲ ਨਹੀਂ ਪਸੰਦ ਕਰਦਾ। ਮੈਂ ਸਿਰਫ ਤੁਹਾਨੂੰ ਸਲਾਹ ਦੇ ਰਿਹਾ, ਮੈਂ ਤੁਹਾਨੂੰ ਇਹ ਸਲਾਹ ਦੇ ਰਿਹਾ ਹੈਗਾ ਵੀ ਇਹ ਕੰਮ ਗਲਤ ਹੈ, ਬਾਈਬਲ ਤੋਂ ਬਾਹਰ ਆ।
ਇੱਕ ਪਾਸੇ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ, ਇੱਕ ਪਾਸੇ ਤੁਸੀਂ ਵੀਡੀਓ ਵੇਖਦੇ ਜੋ।
ਵੀਡੀਓ ਤੁਹਾਨੂੰ ਸਰ, ਤੁਹਾਡੀ ਵੀਡੀਓ ਕਿਸੇ ਨੇ ਪਾਈ ਸੀ,
ਆਹ ਤੂੰ ਵੇਖੀ ਤਾਂ ਹੈਗੀ ਨਾ, ਤੁਸੀਂ ਉਦੋਂ ਸਗੋਂ ਉਹਨੂੰ ਡੀਟ ਮਾਰ ਦਿੰਦੇ, ਕਹਿੰਦੇ ਮੈਂ ਨਹੀਂ ਵੇਖਦਾ, ਮੈਂ ਇਹਨਾਂ ਨੂੰ ਪਸੰਦ ਨਹੀਂ ਕਰਦਾ।
ਹੁਣ ਕਿਸੇ ਨੂੰ ਕੀ ਪਤਾ, ਹੁਣ ਤੁਸੀਂ ਮੈਨੂੰ ਪਾਓਗੇ ਇੰਸਟਾਗ੍ਰਾਮ ਤੋਂ, ਉੱਥੇ ਫੋਟੋ ਥੋੜ੍ਹੀ ਹੋਣੀ ਵੀ ਕਿਹਦੀ ਆ ਰਹੀ ਆ।
ਤੁਸੀਂ ਪਤਾ ਕਿ ਜਦੋਂ ਵੀ ਗੱਲ ਰਈਏ ਵਾਲੇ ਪਾਸਟਰ ਆ ਜਾਂਦੇ, ਜੋ ਰਈਏ ਵਾਲੇ ਪਾਸਟਰ ਦਾ ਮੈਨੂੰ ਡਰ ਥੋੜਾ ਮਾਰਿਆ।
ਜਦੋਂ ਮਰਜ਼ੀ ਮਤਲਬ ਕਿ ਫੋਨ ਕਰ ਦੇਣਾ ਆ ਕੇ ਇੱਧਰ ਨੂੰ।
ਤੁਹਾਨੂੰ ਅੱਗੇ ਕਿਹਨੇ ਫੋਨ ਕੀਤਾ ਰਈਏ ਤੋਂ?
ਉਹ ਕਈ ਆ ਜਾਂਦੇ ਕਿ ਦਰਖਾਸਤ ਦੇਣੀ ਆ, ਪਿੱਛੇ ਪ੍ਰੇਮ ਦਰਦੀ ਨੇ ਕਿਹਾ ਕਿ ਤੁਹਾਡੇ ਤੇ ਪਰਚਾ ਦੇਣਾ। ਦੱਸ ਜੇ ਮੈਂ ਮੈਂ ਕਦੋਂ ਨਾ ਕਰਦਾ, ਮੈਂ ਪਰਚੇ ਤੋਂ ਡਰਦਾ ਕਦੇ?
ਤੁਹਾਨੂੰ ਪਤਾ ਅਸਲ ਦੇ ਨਾ ਉਹ ਸਮੇਂ ਭੁੱਲ ਗਏ ਜਦੋਂ ਤੁਹਾਡੇ ਤੇ ਨਿਹੰਗਾਂ ਨੇ ਹਮਲਾ ਕੀਤਾ ਨਾ, ਤੁਹਾਡੀ ਮਦਦ ਬਹੁਤ ਜ਼ਿਆਦਾ ਲੋਕਾਂ ਨੇ ਕਰਦੀ, ਤੁਸੀਂ ਉਹਨੂੰ ਭੁੱਲ ਗਏ ਆ।
ਮਤਲਬ ਕਿਸ ਤਰ੍ਹਾਂ ਮੰਨ ਲਓ?
ਤੁਹਾਡੇ ਪਿੱਛੇ ਲੋਕ ਗਏ ਹੈਗੇ, ਕਿੰਨੀ ਤੁਹਾਡੀ ਹੈਲਪ ਹੋਈ, ਤੁਸੀਂ ਭੁੱਲ ਗਏ ਉਹ ਚੀਜ਼ ਨੂੰ।
ਹੈਲਪ ਤਾਂ ਚਲੋ ਹੋਈ, ਪ੍ਰਭੂ ਪ੍ਰਭੂ ਧੰਨਵਾਦ ਆ।
ਬਿਲਕੁਲ, ਤੁਸੀਂ ਭੁੱਲ ਗਏ ਉਹ ਚੀਜ਼ ਨੂੰ। ਤੁਹਾਨੂੰ ਅੱਜ ਲੱਗਦਾ ਕਿ ਵਾਕਿਆ ਫਿਰ ਦੂਸਰੇ ਸੇਵਕ ਜਿਹੜੇ ਸ਼ਾਇਦ ਉੱਦਾਂ ਤੁਰੇ ਫਿਰਦੇ ਹੈਗੇ ਆ, ਇਹ ਤੁਹਾਨੂੰ ਭੁੱਲ ਗਿਆ ਉਹ ਸਮਾਂ। ਤੇ ਇਹ ਯਾਦ ਰੱਖੋ, ਪਤਾ ਨਹੀਂ ਕਿਹੜੇ ਵੇਲੇ ਕਿਹਦੇ ਤੇ ਕਿਹੜੀ ਪ੍ਰੋਬਲਮ ਆ ਜਾਣੀ, ਕਦੀ ਭੁੱਲੀਦਾ ਨਹੀਂ ਹੁੰਦਾ। ਸੇਵਕਾਂ ਨਾਲ ਰਲ ਕੇ ਰਹੀਦਾ, ਮਿਲ ਕੇ ਚੱਲੀਦਾ ਆ, ਮਿਲ ਕੇ ਕੰਮ ਕਰੀਦਾ। ਸੇਵਕਾਈ ਆਪਣੀ ਕਰੋ, ਜਿੱਦਾਂ ਦੀ ਮਰਜ਼ੀ ਕਰੋ।
ਮਿਲ ਕੇ ਤੇ ਆਪਾਂ ਦੇਖੋ ਅੱਜ ਅੱਜ ਤੀਕਰ ਮੈਂ ਸੁਣੋ ਧਿਆਨ ਨਾਲ ਧਿਆਨ ਅੱਜ ਤੀਕਰ ਕਦੀ ਕਿਹਾ ਮੈਂ ਹਜੇ ਤੀਕਰ ਕਿਸੇ ਪਾਸਟਰ ਦੇ ਖਿਲਾਫ ਦੇਖਿਆ ਬੋਲਦੇ ਨੂੰ?
ਨਹੀਂ, ਸੇਵਕਾਈ ਤੁਹਾਡੀ ਜਿੱਦਾਂ ਦੀ ਹੈਗੀ ਉੱਦਾਂ ਦੀ ਕਰੋ, ਪਰ ਜਿੱਥੇ ਕਿਤੇ ਤੁਹਾਨੂੰ ਲੱਗਦਾ ਨਾ,
ਜਵਾਬ ਦਿਓ।
ਮੈਂ ਸਿਰਫ ਤੁਹਾਨੂੰ ਇੰਨਾ ਕਹਿਣਾ, ਮਿਲ ਕੇ ਕੰਮ ਕਰਨ ਦੇ ਵਿੱਚ ਫਾਇਦਾ ਹੁੰਦਾ। ਕੱਲ੍ਹ ਨੂੰ ਕਿਤੇ ਸਮੱਸਿਆ ਪਏਗੀ ਨਾ, ਮੁੜ ਕੇ ਕੱਲ੍ਹ ਨੂੰ ਸਮੱਸਿਆ ਪਏਗੀ, ਕੋਈ ਨਹੀਂ ਆਏਗਾ, ਫਿਰ ਤੁਸੀਂ
ਮਿਲ ਕੇ ਮੈਂ ਦੇਖੋ ਪਾਸ਼ੀ ਅਸੀਂ ਮਿਲਣ ਨੂੰ ਤਿਆਰ ਆ, ਪਰ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨਾ, ਉਹ ਦੇਖੋ ਕਿ ਅਸੀਂ
ਤੇ ਫਿਰ ਤੁਸੀਂ ਆਹ ਫਿਰ ਤੁਸੀਂ ਆਹ ਕੰਮ ਬੰਦ ਕਰੋ ਨਾ। ਤੁਸੀਂ ਚਰਚ ਵਿੱਚ ਨੱਚੋ, ਸਾਰਾ ਦਿਨ ਨੱਚੋ, ਪਰ ਉੱਤੇ ਵੀਡੀਓ ਬਣਾ ਕੇ ਨਾ ਪਾਓ। ਇਹ ਸਿਰਫ ਤੁਹਾਨੂੰ ਕਹਿੰਦੇ ਆ, ਜਿਹੜੀਆਂ ਵੀਡੀਓ ਬਣਾ ਕੇ ਨਾ ਪਾਓ। ਜਿਹੜੀ ਚੀਜ਼ ਕਿਸੇ ਨੂੰ ਪਸੰਦ ਨਹੀਂ, ਤੁਸੀਂ ਉਹਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਆ। ਤੁਸੀਂ ਖੁਦਾ ਦਾ ਕਲਾਮ ਪਾਓ ਰੋਜ਼ ਬੋਲ ਬੋਲ ਕੇ, ਉਹ ਪਾਇਆ ਕਰੋ। ਸਿਰਫ ਇਹੋ ਜਿਹੀਆਂ ਵੀਡੀਓ ਪਾਉਣ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਬਾਈਬਲ ਤੋਂ ਬਾਹਰ ਕੰਮ ਕਰ ਰਹੇ? ਜਦੋਂ ਅੰਨ੍ਹੇ ਜਾਤੀ ਲੋਕ ਤੁਹਾਨੂੰ ਵੇਖਣਗੇ ਔਰ ਉਹ ਕੀ ਸੋਚਦੇ ਫਿਰ ਮਸੀਹਤ ਦੇ ਬਾਰੇ? ਤੁਸੀਂ ਕਹਿੰਦੇ ਲੋਕਾਂ ਨੂੰ ਖੁਸ਼ ਨਹੀਂ ਕਰਨਾ, ਤੇ ਇਹਦਾ ਮਤਲਬ ਲੋਕਾਂ ਨੂੰ ਤੁਸੀਂ ਦੁਖੀ ਕਰਕੇ ਤੁਸੀਂ ਕੀ ਪ੍ਰਭਾਵ ਛੱਡ ਰਹੇ ਹੋ ਦੁਨੀਆ ਦੇ ਉੱਪਰ? ਲੋਕ ਸੋਚਦੇ ਯਾਰ ਚਰਚ ਵਿੱਚ ਆਹ ਕੰਮ ਹੁੰਦਾ ਹੈਗਾ।
ਨਹੀਂ, ਉਹ 'ਚ- ਇਹਦੇ ਵਿੱਚ ਏਡੀ ਕੀ ਬੁਰਾਈ ਹੋ ਗਈ ਕਿ ਚਰਚ ਵਿੱਚ ਆਹ ਕੰਮ ਹੁੰਦਾ?
ਬੁਰਿਆਈ ਸੌ ਪਰਸੈਂਟ ਤੁਸੀਂ ਕੀਤੀ, ਸਾਰੀ ਬੁਰਿਆਈ ਆ। ਤੁਸੀਂ ਦੱਸ ਦਿਓ ਉੱਥੇ ਪਵਿੱਤਰਤਾ ਹੀ ਇੱਕ ਚੀਜ਼ 'ਚ ਨਜ਼ਰ ਆ ਰਹੀ ਕਿ ਪਵਿੱਤਰਤਾਈ ਦਾ ਕੰਮ ਹੈਗਾ, ਇੱਥੇ ਬੜੀ ਪਵਿੱਤਰਤਾ ਦਾ ਕੰਮ ਹੋ ਰਿਹਾ ਹੈਗਾ। ਉਹ ਜਿਹੜੇ ਲੋਕ ਤੁਹਾਡੇ ਗੜੀ ਨੱਚ ਰਹੇ, ਤੁਸੀਂ ਨੱਚ ਰਹੇ ਡਾਂਸਰ ਬਣ ਕੇ, ਉਹ ਕਿੱਦਾਂ ਇੱਕਦਮ ਅੱਗੇ ਪਿੱਛੇ ਉਹ ਸਟੈਪ ਕਰ ਰਹੇ ਹੈਗੇ, ਉਹ ਖੁਦਾ ਦੇ ਵਚਨ ਤੋਂ ਬਾਹਰ ਆ।
ਮੈਂ ਤੇ ਮੈਂ ਤੇ ਬਹੁਤ ਨੱਚਦਾ ਹੁੰਦਾ ਪ੍ਰਭੂ ਦੇ ਗੀਤਾਂ ਤੇ।
ਤੇ ਨੱਚਿਆ ਕਰੋ, ਚੰਗੀ ਗੱਲ ਹੈਗੀ ਹੈ, ਮੈਂ ਨਹੀਂ ਤੁਹਾਨੂੰ ਮਨਾ ਕਰਦਾ, ਪਰ ਮੈਂ ਕਹਿ ਰਿਹਾ ਆ ਵੀਡੀਓ ਬਣਾ ਕੇ ਨਾ ਪਾਓ, ਇਹ ਗਲਤ ਆ, ਇਹ ਬਿਲਕੁਲ ਗਲਤ ਆ।
ਵੀ ਵੀਡੀਓ ਫਿਰ ਚੱਲਣ ਦਾ ਕੈਮਰਾ ਕੈਮਰਾ ਤੇ ਚੱਲਣ ਦਿੰਦਾ।
ਸਿਰਫ ਉਹੀ ਹੈ ਨਾ, ਤੁਸੀਂ ਸਿਰਫ ਇਹਨੂੰ ਇੱਕ ਬਿਜ਼ਨਸ ਬਣਾਇਆ ਕਿ ਪੈਸਾ ਆਏਗਾ ਇਹਦੇ ਤੋਂ, ਹੋਰ ਤੇ ਕੁਛ ਨਹੀਂ।
ਤੇ ਉਹਨਾਂ ਦੀ ਕੰਪਲੇਂਟ ਕਰ ਦੋ ਨਾ, ਅਹ ਜਿਹੜੇ ਪੈਸੇ ਭੇਜਦੇ ਆ।
ਚਲੋ ਕੋਈ ਨਹੀਂ ਪਰ ਜੀ, ਅਸਲ ਦੇ ਨਾ ਤੁਹਾਨੂੰ ਤੁਸੀਂ ਨਹੀਂ ਸਮਝ ਰਹੇ ਤੇ ਨਾ ਤੁਹਾਨੂੰ ਸਮਝ ਆਉਣੀ ਆ। ਜਦੋਂ ਤੱਕ ਮੈਂ ਹੁਣ ਤੱਕ ਤੁਹਾਡੇ ਨਾਲ ਗੱਲਬਾਤ, ਮੈਂ ਸਮਝ ਗਿਆ ਕਿ ਤੁਸੀਂ ਨਹੀਂ ਸਮਝ ਸਕਦੇ, ਨਾ ਤੁਹਾਨੂੰ ਸਮਝ ਤੋਂ ਬਾਹਰ ਆ ਤੁਸੀਂ।
ਕਿਉਂਕਿ ਜਿਹੜਾ ਬੰਦਾ ਵਚਨ ਨੂੰ ਜਾਣਦਾ ਹੋਵੇ ਨਾ, ਉਹ ਇੱਦਾਂ ਦੀਆਂ ਗੱਲਾਂ ਨਹੀਂ ਕਰਦਾ ਕਿ ਮੈਂ ਤੇ ਕਰਨਾ ਹੀ ਕਰਨਾ, ਹੋਰ ਵੱਧ ਕੇ ਕਰੂੰਗਾ।
ਸਮਝ।
ਉਹ ਸੋਚਦਾ ਕਿ ਹਾਂ ਕਿਤੇ ਨਾ ਕਿਤੇ ਕਿਸੇ ਨੂੰ ਠੇਸ ਪਹੁੰਚਦੀ ਆ, ਮੇਰੇ ਖੁਦਾ ਦੀ ਬਦਨਾਮੀ ਹੁੰਦੀ ਹੈ ਕਿ ਜਿਹੜੇ ਪਰਮੇਸ਼ਵਰ ਦਾ ਨਾਂ ਲੈ ਕੇ ਤੁਸੀਂ ਮਿਨਿਸਟਰੀ ਚਲਾਏ, ਤੁਸੀਂ ਉਸੇ ਪਰਮੇਸ਼ਰ ਨੂੰ ਬਦਨਾਮ ਵੀ ਕਰਦੇ ਹੈਗੇ ਆ। ਉਹ ਤੁਹਾਡਾ ਕਰਕੇ ਅੱਜ ਦੂਸਰੀਆਂ ਕੌਮਾਂ ਦੇ ਵਿੱਚ ਜਿਹੜਾ ਬੁਰਾਈ ਹੋ ਰਹੀ ਹੈਗੀ।
ਉਹ ਕੌਮਾਂ ਦੀ ਗੱਲ ਛੱਡ, ਕੌਮਾਂ ਆਪਾਂ ਨੂੰ ਤਾੜੀ ਮਾਰ ਤੋਂ ਵੀ ਕਹਿੰਦੇ ਆ ਕਿ ਤੁਸੀਂ ਤਾੜੀ ਕਾਹਤੋਂ ਮਾਰਦੇ ਆ?
ਨਹੀਂ ਨਹੀਂ, ਕੋਈ ਕੋਈ ਨਹੀਂ ਕਹਿੰਦਾ ਤੁਹਾਨੂੰ।
ਕਹਿੰਦੇ ਕਿਉਂ ਨਹੀਂ?
ਤੁਸੀਂ ਤੁਸੀਂ ਰੋਮੀਆਂ ਦੀ ਕਿਤਾਬ ਮੈਨੂੰ ਕਹਿ ਰਹੇ ਸੀ ਨਾ, ਤੁਸੀਂ ਹਵਾਲਾ ਉਹਦਾ ਪੜ੍ਹ ਲਿਓ, ਰੋਮੀਆਂ ਦਾ ਕਿਤਾਬ ਦੋ ਹਜ਼ਾਰ ਚੌਵੀ ਵਚਨ ਪੜ੍ਹ ਲਿਓ ਕਿ ਤੁਹਾਡਾ ਕਰਕੇ ਹੀ ਦੂਸਰੀਆਂ ਕੌਮਾਂ 'ਚ ਪਰਮੇਸ਼ਰ ਦੇ ਨਾਂ ਦੀ ਨਿੰਦਾ ਹੁੰਦੀ ਹੈ। ਇਹ ਵੀ ਪੜ੍ਹਿਆ ਕਰੋ ਨਾਲ ਸਿਰਫ ਇਕੱਲਾ ਇੱਕ ਵਚਨ।
ਉਹ ਦੂਜੇ ਕੰਮਾਂ ਦੀ, ਗਲਤ ਕੰਮਾਂ ਦੀ ਹੈ ਨਾ।
ਇਹ ਇਹ ਇੱਕ ਸਹੀ ਕੰਮ ਥੋੜ੍ਹੀ, ਗਲਤ ਕੰਮ ਹੀ ਆ। ਇਹ ਗਲਤ ਕੰਮ ਹੈ,
ਅਖਬਾਰ 'ਚ ਕਢਾ ਦਿਓ ਸਵੇਰੇ ਨਾ।
ਇਹ ਸੌ ਪਰਸੈਂਟ ਗਲਤ ਕੰਮ ਆ।
ਆਹ ਤਾਂ ਅਖਬਾਰ 'ਚ ਕਢਾ ਦਿਓ, ਕਿਹੜੇ ਨੱਚਦੇ ਪਾਸਟਰ ਤੋਂ ਗਲਤ ਹੈ, ਏਦਾਂ ਕਢਾ ਦਿਓ।
ਹਾਂਜੀ, ਅਸੀਂ ਤਾਂ ਬੜੀ ਵਾਰੀ ਕਿਹਾ ਹੈਗਾ, ਪਰ ਉਹ ਤੁਹਾਡੇ ਵਰਗੇ ਹੀ ਆ ਨਾ ਸਾਰੇ, ਉਹ ਇੱਦਾਂ ਕਰੀਓ ਜਵਾਬ ਦਿੰਦੇ ਜੀ ਜੋ ਮਰਜ਼ੀ ਕਰ ਲਓ। ਤੇ ਜਿੱਦਣ ਖੁਦਾ ਦੀ ਲਾਠੀ ਵੱਜੀ ਨਾ, ਤੇ ਪਤਾ ਨਹੀਂ ਲੱਗਣਾ ਕੀ ਬਣਿਆ ਜੀ। ਜਦੋਂ ਖੁਦਾ ਦੀ ਲਾਠੀ ਵੱਜੀ, ਇੰਨਾ ਹੰਕਾਰ ਨਹੀਂ ਕਰੀਦਾ ਹੁੰਦਾ ਕਿ ਮੈਂ ਪਤਾ ਨਹੀਂ ਕੀ ਕਰ ਲੈਣਾ ਹੈਗਾ। ਇਸੇ ਜਗ੍ਹਾ ਤੋਂ ਉੱਠ ਕੇ ਪਾਪ ਚੋਂ ਨਿਕਲ ਕੇ ਅਸੀਂ ਸਾਰੇ ਸੇਵਕ ਬਣੇ ਹੈਗੇ ਆ। ਇੱਦਾਂ ਪ੍ਰਭੂ ਨੇ ਉੱਤੋਂ ਨਹੀਂ ਕਿਤੇ ਬਣਾ ਕੇ ਭੇਜਦਾ ਕਿ ਜਾ ਤੂੰ ਜਾ ਕੇ ਸੇਵਕ ਹੀ ਆ। ਆਪਾਂ ਉਹ ਵੀ ਸਮਾਂ ਯਾਦ ਕਰੀਏ ਜਦੋਂ ਗੱਡੀ 'ਚ ਲੁੱਕ ਕੇ ਨਿਕਲਣਾ ਪਿਆ ਸੀ, ਉਦੋਂ ਵੀ ਚੇਤਾ ਕਰੀਏ ਕਿ ਵਾਕਿਆ ਨੇ ਬਚਾਇਆ ਤੁਹਾਨੂੰ। ਇੱਦਾਂ ਨਾ ਸੋਚਿਆ ਕਰੋ, ਹੰਕਾਰ ਬੜਾ ਬੁਰਾ ਹੁੰਦਾ ਜੇ, ਇਹ ਬੰਦੇ ਨੂੰ ਸੁੱਟ ਦਿੰਦਾ। ਖੁਦਾ ਦੇ ਵਚਨ ਦੇ ਨਾਲ ਸੇਵਕਾਈ ਕਰੋ ਔਰ ਬੜੇ ਵਧੀਆ ਤਰੀਕੇ ਨਾਲ ਕਰੋ, ਖੁਦਾ ਤੁਹਾਨੂੰ ਜ਼ਰੂਰ ਉੱਚਿਆਂ ਚੁੱਕੇਗਾ, ਬਰਕਤ ਦੇਵੇਗਾ। ਪਰ ਜੇ ਤੁਸੀਂ ਇੱਦਾਂ ਹੰਕਾਰ ਨਾ ਕਹੋਗੇ ਨਾ ਕਿ ਜੋ ਹੁੰਦਾ ਕਰ ਲਓ ਤੇ ਮੈਂ ਇੱਦਾਂ ਹੀ ਕਰਨਾ ਹੈਗਾ, ਤੇ ਹੰਕਾਰ ਪਾਸਟਰ ਜੀ ਬੜਿਆਂ ਬੜਿਆਂ ਟੁੱਟ ਗਏ ਆ। ਬਾਈਬਲ ਪੜ੍ਹਦੇ ਨਾ ਤੇ ਰੀਝ ਨਾਲ ਪੜ੍ਹਿਆ ਕਰੋ, ਬੜੇ ਬੜੇ ਹੰਕਾਰ ਟੁੱਟ ਗਏ ਆ। ਇਹ ਨਾ ਸੋਚਿਆ ਕਰੋ ਕਿ ਟੁੱਟਣਾ ਨਹੀਂ ਹੈਗਾ, ਉਹ ਖੁਦਾ ਆਸਮਾਨੀ ਖੁਦਾ ਚਾਹੇਗਾ ਕੁਛ ਵੀ ਕਰੇਗਾ। ਪਰ ਆਹ ਤੁਹਾਡੇ ਸ਼ਬਦ ਬਹੁਤ ਗਲਤ ਆ।
ਆਹੋ, ਪਰ ਆਪਾਂ ਦੇਖੋ ਕਿ ਸ਼ਬਦ ਨਹੀਂ, ਤੁਸੀਂ ਮਤਲਬ ਕਿ ਮੈਂ ਇਹ ਤਾਂ ਕਹਿੰਦਾ ਕਿ ਚਲੋ ਤੁਸੀਂ ਇਹ ਨਹੀਂ ਪਾਉਂਦੇ ਤੇ ਨਾ ਪਾਇਆ ਕਰੋ, ਆਪਾਂ ਪਾਉਂਦੇ।
ਤੁਸੀਂ ਕਦੋਂ ਕਿਹਾ, ਤੁਸੀਂ ਇਹ ਤੁਸੀਂ ਇਹ ਕਿਹਾ ਕਿ ਮੈਂ ਹੋਰ ਵੀ ਜ਼ਿਆਦੀਆਂ ਪਾਊਂਗਾ।
ਹਾਂਜੀ, ਉਹ ਤਾਂ ਹੀ ਮਤਲਬ ਪਾਉਣਾ ਹੀ ਪਾਉਣਾ ਸਗੋਂ ਹੀ।
ਨਹੀਂ, ਤੁਸੀਂ ਆਪਣੇ ਵਚਨ ਦੀਆਂ ਵੀਡੀਓ ਪਾਓ, ਪ੍ਰਚਾਰ ਦੀਆਂ ਪਾਓ।
ਇੱਕ ਉਹ ਜਿਹੜੇ ਬੰਦੇ ਨੇ ਵੀਡੀਓ ਪਾਈ ਆ, ਦੇਖੋ ਮੇਰੀ ਗੱਲ ਧਿਆਨ ਨਾਲ ਸੁਣੋ, ਜਿਹੜਾ ਰਮਨ ਪੌਲ ਆ ਹਨਾ, ਉਹ ਦੂਜੇ ਗੀਤ ਲਾ ਕੇ ਦੁਨੀਆ ਦੇ ਹਨਾ, ਉੱਤੇ ਲਿਖਿਆ ਰਮਨ ਪੌਲ, ਪੌਲ ਨਾਂ ਉਹਨੇ ਲਿਖਿਆ ਨਾਲ ਹਨਾ, ਕੱਛਾ ਪਾ ਕੇ ਤੇ ਜ਼ੋਰ ਕਰਨ ਦਿਆ ਤੇ ਦੂਜੇ ਲਾਏ ਗੀਤ।
ਹੂੰ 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 ਹੂੰ
ਅਸੀਂ ਤੇ ਫੇਰ ਪ੍ਰਭੂ ਦੇ ਲੱਗ ਡਏ ਆ।
ਤੁਹਾਨੂੰ ਮੈਂ ਇੱਕ ਗੱਲ ਦੱਸਦਾ ਪਾਸਟਰ ਜੀ, ਬੜੇ ਧਿਆਨ ਨਾਲ ਸੁਣਿਓ। ਮੈਂ ਨਾ ਰਮਨ ਪੌਲ ਨੂੰ, ਨਾ ਮੈਂ ਨਰੂਲਾ ਸਾਹਿਬ ਨੂੰ, ਨਾ ਮੈਂ ਬਜਿੰਦਰ ਨੂੰ, ਕਿਸੇ ਨੂੰ ਵੀ ਨਹੀਂ ਸੁਣਦਾ ਹੈਗਾ, ਨਾ ਹੀ ਮੈਂ ਪਸੰਦ ਕਰਦਾ, ਕਿਉਂਕਿ ਮੈਂ ਇਹੋ ਜਿਹੀ ਚੀਜ਼ ਪਸੰਦ ਨਹੀਂ ਕਰਦਾ ਜਿਹਦੇ 'ਚ ਖੁਦਾ ਦਾ ਕੰਮ ਨਾ ਹੋਵੇ। ਆ ਤੁਹਾਡੀ ਵੀਡੀਓ ਪਾਈ ਗਰੁੱਪ 'ਚ ਕਿਸੇ ਨੇ ਵੇਖੀ, ਫਿਰ ਮੈਂ ਤੁਹਾਨੂੰ ਫੋਨ ਕੀਤਾ ਵੀ ਨੰਬਰ ਤੁਹਾਡਾ ਕਿਸੇ ਕੋਲੋਂ ਮੰਗਾਇਆ ਕਿ ਨੰਬਰ ਤੋਂ ਮੈਂ ਗੱਲ ਕਰਨਾ ਚਾਹੁੰਦਾ ਹੈਗਾ। ਮੈਂ ਪਸੰਦ ਹੀ ਨਹੀਂ ਕਰਦਾ ਸੁਣਨਾ। ਤੁਸੀਂ ਮੈਨੂੰ ਕਹਿੰਦੇ ਨਾ ਉਹਨਾਂ ਨੂੰ ਸੁਣੋ, ਮੈਂ ਕਿਉਂ ਪਸ- ਸੁਣਾਂ ਵੀ? ਹੁਣ ਮੇਰੇ ਕੋਲ ਜਿਹੜੀ ਚੀਜ਼ ਪਹੁੰਚੀ ਮੈਂ ਉਹਨੂੰ ਕਹੂੰਗਾ। ਹੁਣ ਮੈਂ ਸਭ ਨੂੰ ਥੋੜ੍ਹੀ ਫੋਨ ਕਰ ਕਰ ਦੱਸਾਂ, ਜਦੋਂ ਮੇਰੇ ਕੋਲ ਕੋਈ ਪਾਏਗਾ ਮੈਂ ਜ਼ਰੂਰ ਕਰਦਾ। ਤੁਸੀਂ ਕਿਤੇ ਮੇਰੇ ਬਾਰੇ ਮੇਰੀ ਫੇਸਬੁੱਕ ਅਕਾਊਂਟ ਕੱਢ ਕੇ ਵੇਖਿਓ, ਮੈਂ ਜਿੱਥੇ ਗਲਤ ਹੋਇਆ ਮੈਂ ਲਿਖਦਾ ਉੱਥੇ, ਚੈਲੰਜ ਨਾਲ ਲਿਖਦਾ।
ਹਰ ਜਗ੍ਹਾ ਲਿਖਦਾ ਹਾਂ। ਪਰ ਜਿਹੜੇ ਘਮੰਡ ਨਾਲ ਤੁਸੀਂ ਕਹਿ ਰਹੇ ਨਾ ਮੈਂ ਕੰਮ ਕਰਨਾ ਹੀ ਕਰਨਾ, ਤੇ ਖੁਦਾ ਤੁਹਾਨੂੰ ਸੰਭਾਲ ਕੇ ਰੱਖੇ, ਪਰ ਤੁਹਾਡਾ ਘਮੰਡ ਛੇਤੀ ਹੀ ਟੁੱਟ ਜਾਣਾ ਹੈਗਾ ਜੀ। ਇਹਨੂੰ ਐਵੇਂ ਨਾ ਸਮਝਿਓ ਕਿਤੇ, ਕਿਉਂਕਿ ਤੁਸੀਂ ਮਜ਼ਾਕ 'ਚ ਲੈ ਰਹੇ ਹੋ ਸਾਰੀਆਂ ਚੀਜ਼ਾਂ ਨੂੰ।
ਪ੍ਰਭੂ
ਤੁਹਾਨੂੰ ਲੱਗਦਾ ਚਲੋ ਜਿਹੜਾ ਮਰਜ਼ੀ ਆਣ ਕੇ ਫੋਨ ਕਰੇ ਉਹ ਕਹਿ ਦਿੰਦਾ, ਤੁਹਾਨੂੰ ਕੋਈ ਫਰਕ ਨਹੀਂ ਪੈ ਰਿਹਾ। ਤੇ ਯਾਦ ਰੱਖੋ ਬੜਾ ਪ੍ਰਾਰਥਨਾ ਦੇ ਪਾਵਰ ਹੈਗਾ ਆ। ਤੁਹਾਡੇ ਲਈ ਪ੍ਰਾਰਥਨਾ ਕਰਾਂਗਾ ਖੁਦਾ ਤੁਹਾਨੂੰ ਬੁੱਧ ਦੇਵੇ ਬਹੁਤ ਸਾਰੀ, ਤੁਹਾਡੇ ਕੋਲ ਕਮੀ ਹੈਗੀ ਆ।
ਹਾਂਜੀ, ਕੋਈ ਨਹੀਂ, ਕਰਿਆ ਕਰੋ ਪ੍ਰਾਰਥਨਾ।
ਠੀਕ ਹੈ, ਚੰਗਾ ਜੀ, ਜੈ ਮਸੀਹ ਦੀ।
ਹਾਂਜੀ।